ਮੁੱਖ ਮੰਤਰੀ ਸਾਹਿਬ ਨੇ ਜਦੋਂ ਬਿਆਨ ਦਿੱਤਾ ਕਿ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ, ਤਾਂ ਸਾਰੇ ਪਾਸੇ ਚਰਚਾਵਾਂ ਤੇਜ਼ ਹੋ ਗਈਆਂ ਵੀ ਹੁਣ ਕਾਨੂੰਨ ਬਣ ਜਾਊਗਾ, ਦਸ ਤਰੀਕ ਨੂੰ ਕੋਈ ਸੁਨੇਹਾ ਇਦਾਂ ਦਾ ਆਊਗਾ ਵੀ ਜਿਹੜਾ ਲੰਮੇ ਸਮੇਂ ਤੋਂ ਲੋਕ ਉਡੀਕ ਰਹੇ ਆ। ਪਰ ਦੋ ਦਿਨ ਲੰਘ ਗਏ ਤੇ ਅਗਲੇ ਦੋ ਦਿਨਾਂ ਵਿੱਚ ਤੁਹਾਨੂੰ ਕੀ ਉਮੀਦ ਆ ਹੁਣ?
ਸਰਕਾਰ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਬੇਅਦਬੀ ਦਾ ਕਾਨੂੰਨ ਪਾਸ ਕਰਨ ਵਾਸਤੇ ਸਪੈਸ਼ਲ ਸਦਨ ਸੱਦਿਆ ਗਿਆ ਇਹ, ਪਰ ਦੋ ਦਿਨ ਦੇ ਵਿੱਚ ਇਹਨਾਂ ਨੇ ਉਸ ਤੇ ਬਿਲਕੁਲ ਕੋਈ ਗੱਲ ਨਹੀਂ ਕੀਤੀ ਹੈਗੀ। ਇੱਕ ਸੀ I S F ਜਿਹੜੀ ਉੱਥੇ ਭਾਖੜਾ ਨੰਗਲ ਡੈਮ ਤੋਂ ਹਟਾਉਣ ਵਾਸਤੇ ਇਹਨਾਂ ਨੇ ਮਤਾ ਪਾਇਆ, ਤਾਂ ਤੁਸੀਂ ਕੱਲ੍ਹ ਦਾ ਮੈਂ ਸਾਰਾ ਸੁਣਿਆ ਸੀ ਉਹ ਸੰਸਦ ਦੇ ਵਿੱਚ ਵਿਧਾਨ ਸਭਾ ਜੋ ਕਾਰਵਾਈ ਹੋਈ, ਪਹਿਲੇ ਪੰਜ ਮਿੰਟਾਂ ਦੇ ਵਿੱਚ ਉਹ ਮਤਾ ਪਾਸ ਹੋ ਗਿਆ ਸੀ। ਮੌਜੂਦਾ ਸਰਕਾਰ ਵੱਲੋਂ ਪੇਸ਼ ਕੀਤਾ ਗਿਆ, ਸਪੀਕਰ ਸਾਹਿਬ ਨੇ ਪੜ੍ਹਿਆ, ਪ੍ਰਤਾਪ ਸਿੰਘ ਬਾਜਵਾ ਨੇ ਸਹਿਮਤੀ ਦੇਤੀ। ਜਦੋਂ ਇੱਕ ਮਤੇ ਤੇ ਸਰਕਾਰ ਨੇ ਪੇਸ਼ ਕੀਤਾ, ਵਿਰੋਧੀ ਧਿਰ ਨੇ ਸਹਿਮਤੀ ਦੇਤੀ, ਤਾਂ ਵਿਧਾਨ ਸਭਾ ਦੇ ਵਿੱਚ ਟਾਈਮ ਕਿਉਂ ਖਰਾਬ ਕੀਤਾ ਗਿਆ? ਦੇਖੋ, ਸੁਪਰੀਮ ਕੋਰਟ ਦੇ ਅਗੇਂਸਟ ਜਾ ਕੇ ਸਟੇਟ ਗਵਰਨਮੈਂਟ ਨੇ ਇੱਕ ਬਿੱਲ ਪਾਸ ਕਰਤਾ ਕਿ ਅਸੀਂ ਇਸ ਰੋਕ ਨੂੰ ਨਹੀਂ ਮੰਨਦੇ, ਸਾਡੇ ਸਟੇਟ 'ਚ ਕਿਲ੍ਹਾ ਰਾਏਪੁਰ ਦੇ ਵਿੱਚ ਇਹ ਰਵਾਇਤੀ ਖੇਡਾਂ ਨੇ, ਇਹ ਹੋਣਗੀਆਂ। ਮੈਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਇਹ ਪੁੱਛਣਾ ਚਾਹੁੰਦਾ ਕਿ ਦੱਸੋ ਬੈਲ ਗੱਡੀਆਂ ਦੀਆਂ ਰੇਸਾਂ ਤੁਹਾਡੇ ਵਾਸਤੇ ਜ਼ਿਆਦਾ ਜ਼ਰੂਰੀ ਨੇ ਜਾਂ ਬੇਅਦਬੀ ਰੋਕਣੀ ਜ਼ਿਆਦਾ ਜ਼ਰੂਰੀ ਆ?
ਤਾਂ ਲੋਕਾਂ ਨੇ ਤਾਂ ਮਾਫ ਕਰਨਾ ਇਹ ਵੀ ਕਿਹਾ ਵੀ ਉਹਨੂੰ ਚੜ੍ਹਨ ਦੀ ਕੀ ਲੋੜ ਸੀ, ਕਾਹਦੇ ਵਾਸਤੇ ਚੜ੍ਹ ਗਿਆ, ਬੇਵਕੂਫ ਆ ਉਹ, ਉਹਨੂੰ ਪਤਾ ਨਹੀਂ ਹੈਗਾ ਵੀ ਇੱਦਾਂ ਕੁਛ ਨਹੀਂ ਹੁੰਦਾ ਹੁੰਦਾ, ਚੱਕਿਆ ਮੂੰਹ ਤੇ ਜਾ ਕੇ ਟਾਵਰ ਤੇ ਚੜ੍ਹ ਗਿਆ, ਹੁਣ ਬੈਠਾ ਰਿਹਾ ਭਾਈ।
ਤੁਸੀਂ ਦੱਸ ਦਿਓ ਕਿ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲਾਂ ਪੰਜ ਸਾਲ ਰਹੀ ਕਾਂਗਰਸ ਦੀ ਸਰਕਾਰ, ਉਹ ਤੋਂ ਪਹਿਲਾਂ ਰਹੀ ਅਕਾਲੀ ਦਲ ਦੀ ਸਰਕਾਰ, ਕਦੇ ਇਸ ਮੁੱਦੇ ਤੇ ਇਸ ਲੈਵਲ ਦੀ ਬਹਿਸ ਹੋਈ ਹੈ? ਕਦੇ ਵੀ ਨਹੀਂ ਹੋਈ। ਇਹ ਭਾਈ ਗੁਰਜੀਤ ਸਿੰਘ ਦੀ ਹੀ ਦੇਣ ਹੈ ਕਿ ਇਸ ਕਾਨੂੰਨ ਦੇ ਬਾਰੇ ਅੱਜ ਇੱਕ ਪੰਜਾਬ ਪੱਧਰੀ ਚਰਚਾ ਚੱਲ ਰਹੀ ਹੈ।
ਹੁਣ ਫਿਰ ਸੁਝਾਅ ਕਿਹਦੇ ਲੋੜੀਂਦੇ, ਤੁਹਾਨੂੰ ਕੀ ਲੱਗਦਾ ਕਿਹਦੇ ਸੁਝਾਵਾਂ ਦੀ ਲੋੜ ਆ ਸਰਕਾਰ ਨੂੰ?
ਅਸੀਂ ਇਹ ਨਹੀਂ, ਮੈਨੂੰ ਇਹਨਾਂ ਦੇ ਸ਼ੱਕ ਆ ਜੀ ਨੀਅਤ ਤੇ, ਇਹ ਸੁਝਾਅ ਨਹੀਂ ਲੈਣਾ ਚਾਹੁੰਦੇ। ਇਹ ਜਾਂ ਤਾਂ ਅਰਵਿੰਦ ਕੇਜਰੀਵਾਲ ਜਾਂ ਸੈਂਟਰ ਦੀ ਭਾਜਪਾ ਸਰਕਾਰ ਦੇ ਦਬਾਅ ਵਿੱਚ ਨੇ। ਸੁਝਾਅ ਦੀ ਗੱਲ ਤਾਂ ਇਹ ਸਿਰਫ ਇਸ ਗੱਲ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਕਰ ਰਹੇ ਨੇ, ਚਾਹੇ ਉਹ ਅਰਵਿੰਦ ਕੇਜਰੀਵਾਲ ਨੇ, ਚਾਹੇ ਮਨੀਸ਼ ਸਿਸੋਦੀਆ ਨੇ, ਕਿ ਉਹ ਸਾਰੇ ਇਹਨਾਂ ਨੂੰ ਇਹ ਕਾਨੂੰਨ ਬਣਾਉਣ ਤੋਂ ਰੋਕ ਰਹੇ ਨੇ।
ਤੁਹਾਨੂੰ ਇਹ ਲੱਗਦਾ? ਪਰ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਪੇਸ਼ ਜ਼ਰੂਰ ਕਰਾਂਗੇ ਇਸ ਬਿੱਲ ਨੂੰ ਕਾਨੂੰਨ ਦੇ ਲਈ, ਪਰ ਉਸ ਤੋਂ ਬਾਅਦ ਦੇਖਿਆ ਵੀ ਜਾਣਾ ਜ਼ਰੂਰੀ ਆ ਵੀ ਕੋਈ ਕੱਚ ਪਿੱਲ ਰਹਿ ਨਾ ਜਾਵੇ, ਕੋਈ ਦੋਸ਼ੀ ਵਿੱਚੋਂ ਬਚੇ ਨਾ, ਕੋਈ ਲੂਪ ਹੋਲ ਨਾ ਰਹਿ ਜਾਣ।
ਬਿਲਕੁਲ ਲੱਗਦਾ ਜੀ।
ਅਸੀਂ ਪੂਰਾ ਸੋਚ ਸਮਝ ਕੇ ਵਿਚਾਰ ਕਰਕੇ ਕਾਨੂੰਨ ਨੂੰ ਫੇਰ ਰੂਪ ਦੇਵਾਂਗੇ। ਇਹਦੇ ਨਾਲ ਤੁਹਾਨੂੰ ਇਤਰਾਜ਼ ਆ ਕੋਈ?
ਇਹ ਨੌਂ ਮਹੀਨਿਆਂ ਦੀ ਦੇਰ ਕਰਨ ਦਾ ਜ਼ਿੰਮੇਵਾਰ ਕੀ ਪੰਜਾਬ ਸਰਕਾਰ ਨਹੀਂ ਹੈ? ਕੀ ਉਹ ਅਧਿਕਾਰੀ ਨਹੀਂ ਨੇ? ਅੱਜ ਗੁਰਜੀਤ ਸਿੰਘ ਆਖਰੀ ਸਾਹਾਂ ਤੇ ਆ ਗਿਆ ਤਾਂ ਇਹ ਕਹਿੰਦੇ ਨੇ ਅਸੀਂ ਸੁਝਾਅ ਲਵਾਂਗੇ।
ਉਹ ਕਹਿੰਦੇ ਅਸੀਂ ਤਾਂ ਗੁਰਜੀਤ ਸਿੰਘ ਨੂੰ ਕਦੋਂ ਦੇ ਕਹਿ ਰਹੇ ਹਾਂ ਵੀ ਭਾਈ ਉਤਰਿਆ ਉਹ, ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ, ਜੋ ਅੱਗੇ ਪਹੁੰਚਾਉਣ ਵਾਲੀਆਂ ਗੱਲਾਂ ਪਹੁੰਚਾ ਦਾਂਗੇ। ਅਫਸਰ ਤਾਂ ਇਹ ਕਹਿਣਗੇ ਤੁਹਾਨੂੰ ਫਿਰ।
ਜਦੋਂ ਅਠਾਈ ਜੂਨ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਰੋਸਾ ਦੇ ਕੇ ਆਪਦੇ ਭਰੋਸੇ ਤੇ ਪੂਰੇ ਨਹੀਂ ਉਤਰ ਰਹੇ, ਤਾਂ ਗੁਰਜੀਤ ਸਿੰਘ ਕਿਹੜੀ ਗੱਲ ਤੇ ਯਕੀਨ ਕਰੇ ਇਹਨਾਂ ਦੀ ਤੇ?
ਜਦੋਂ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ, ਉਹਦੇ ਤੇ ਕੀ ਪ੍ਰੈਸ਼ਰ ਹੈ, ਸਾਨੂੰ ਤਾਂ ਇਹ ਸਮਝ ਨਹੀਂ ਲੱਗ ਰਹੀ ਹੈਗੀ। ਜਾਂ ਤਾਂ ਫਿਰ ਸਪਸ਼ਟ ਹੈ ਕਿ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਹੁੰਦੀਆਂ ਰਹਿਣ, ਸਿੱਖ ਕਿਤੇ ਉਹਨੂੰ ਮਾਰ ਵੀ ਦੇਣ, ਵੱਢ ਵੀ ਦੇਣ, ਸਿੱਖ ਕੌਮ ਨੂੰ ਇਸੇ ਪਾਸੇ ਇਹ ਤੋਰਨਾ ਚਾਹੁੰਦੇ ਨੇ।
ਦੂਜੇ ਪਾਸੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇਤਾ ਹੈਗੇ ਬਹੁਤ ਸਾਰੇ, ਉਹਨਾਂ ਨੇ ਇਹਦੇ ਉੱਤੇ ਇਤਰਾਜ਼ ਜਤਾਇਆ, ਕਾਨੂੰਨ ਦੀ ਕੀ ਲੋੜ ਹੈ, ਭਾਵੇਂ ਰਾਜਾ ਵੜਿੰਗ ਹੋਣ, ਸੁਨੀਲ ਜਾਖੜ ਹੋਣ ਜਾਂ ਫਿਰ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਵੀ ਇਸ ਦੇ ਉੱਤੇ ਇਤਰਾਜ਼ ਜਤਾਇਆ ਵੀ ਕਾਨੂੰਨ ਦੀ ਲੋੜ ਕੀ ਆ, ਕਾਨੂੰਨ ਤਾਂ ਪਹਿਲਾਂ ਹੀ ਹੈਗਾ, ਉਹਨੂੰ ਤਾਂ ਇੰਪਲੀਮੈਂਟ ਕਰਨ ਦੀ ਲੋੜ ਆ, ਕਿ ਕਾਨੂੰਨ ਪਹਿਲਾਂ ਹੈ ਨਹੀਂ।
ਜਦੋਂ ਦੋ ਹਜ਼ਾਰ ਅਠਾਰਾਂ 'ਚ ਕਾਂਗਰਸ ਦੀ ਸਰਕਾਰ ਸਮੇਂ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ, ਦੋ ਸੌ ਪਚਾਨਵੇਂ ਡਬਲ ਏ ਦੀ ਧਾਰਾ ਨਾਲ ਅਮੈਂਡਮੈਂਟ ਕਰਕੇ ਸੈਂਟਰ ਨੂੰ ਭੇਜੀ ਗਈ, ਤਾਂ ਉਹਦੇ ਵਿੱਚ ਧਰਮ ਗ੍ਰੰਥਾਂ ਦੇ ਦੋਸ਼ੀ ਨੂੰ ਉਮਰ ਕੈਦ ਦੀ ਸਜ਼ਾ ਦੀ ਪ੍ਰੋਵੀਜ਼ਨ ਰੱਖੀ ਗਈ। ਦੱਸੋ ਕਾਂਗਰਸ ਪਾਰਟੀ ਨੇ ਉਸ ਸਮੇਂ ਇਹ ਕਿਉਂ ਰੱਖੀ ਫਿਰ, ਜੇ ਕਾਨੂੰਨ ਹੈ ਸੀ? ਉਹ ਕਹਿੰਦੇ ਸਾਢੇ ਤਿੰਨ ਸਾਲ ਦੀ ਦੇਰੀ ਕਰਤੀ ਸਰਕਾਰ ਨੇ, ਸੱਤ ਸਾਲ ਹੋ ਗਏ ਦਿੱਲੀ ਸਰਕਾਰ ਕੋਲੇ ਪੈਂਡਿੰਗ ਪਏ ਨੂੰ। ਦਿੱਲੀ ਵਿੱਚ ਹੈ ਭਾਜਪਾ ਦੀ ਸਰਕਾਰ, ਦਿੱਲੀ ਬੈਠੇ ਨੇ ਮਨਜਿੰਦਰ ਸਿੰਘ ਸਿਰਸਾ, ਜਿਹੜੇ ਆਪਦੇ ਆਪ ਨੂੰ ਅਮਿਤ ਸ਼ਾਹ ਦੇ, ਮੋਦੀ ਦੇ ਬਹੁਤ ਨਜ਼ਦੀਕੀ ਸਾਬਤ ਕਰਦੇ ਨੇ, ਤਾਂ ਉਹ ਉਹਨਾਂ ਨੂੰ ਵੀ ਜਾ ਕੇ ਪੁੱਛਣ ਕਿ ਸੱਤ ਸਾਲ ਤੋਂ ਤੁਸੀਂ ਕਿਉਂ ਇਸ ਬਿੱਲ ਨੂੰ ਰੋਕੀ ਬੈਠੇ ਹੋ?
ਪਰ ਧਾਮੀ ਸਾਹਿਬ ਹੁਣ ਜਿਹੜੀ ਹੈਗੀ ਇਹ ਮੰਗ ਮੌਤ ਦੀ ਸਜ਼ਾ ਦੀ ਵੀ ਕਰ ਰਹੇ ਆ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਜੇਕਰ ਬੇਅਦਬੀ ਹੁੰਦੀ ਹੈ।
ਮੈਂ ਇਹ ਪੁੱਛਣਾ ਇਹਨਾਂ ਨੂੰ ਕਿ ਤੁਸੀਂ ਪਿਛਲੇ ਦਸ ਸਾਲਾਂ 'ਚ ਕਿਉਂ ਨਹੀਂ ਬੋਲੇ? ਜਦੋਂ ਬਾਦਲ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਾ ਕਾਨੂੰਨ ਪਾਸ ਕੀਤਾ, ਤਾਂ ਉਦੋਂ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲੀ? ਉਦੋਂ ਮੌਕੇ ਦੇ ਜਥੇਦਾਰ ਕਿਉਂ ਨਹੀਂ ਬੋਲੇ ਹੈਗੇ?
ਅੱਗੇ ਦੋਸ਼ੀ ਜਿਹੜਾ ਹੁੰਦਾ ਉਹ ਤਾਂ ਮਾਨਸਿਕ ਰੋਗੀ ਹੁੰਦਾ ਹਮੇਸ਼ਾ ਹਰੇਕ ਵਾਰੀ, ਫਿਰ ਉਹਦੇ ਉੱਤੇ ਇਸ ਕਾਨੂੰਨ ਦੇ ਵਿੱਚ ਕੋਈ ਪ੍ਰੋਵੀਜ਼ਨ ਰਹੂਗੀ ਵੀ ਜੇ ਮਾਨਸਿਕ ਰੋਗੀ ਵੀ ਹੋਇਆ ਤਾਂ ਉਹਦੇ ਬਾਰੇ ਕੀ ਹੋਊਗਾ, ਉਹਦੇ ਉਹਨੂੰ ਸਜ਼ਾ ਮਿਲੂਗੀ ਫਿਰ? ਬੀਤੇ ਕੁਝ ਸਾਲਾਂ ਤੋਂ ਬੇਅਦਬੀਆਂ ਜਿੱਥੇ ਹਰ ਇੱਕ ਦਾ ਦਿਲ ਦੁਖੀ ਕਰਦੀਆਂ, ਭਾਵੇਂ ਕਿਸੇ ਵੀ ਧਰਮ ਗ੍ਰੰਥ ਦੀਆਂ ਹੋਣ, ਤਾਂ ਉੱਥੇ ਹੀ ਇੱਕ ਮੁੱਦਾ ਵੀ ਬਣੀਆਂ ਹੋਈਆਂ। ਹਰੇਕ ਵਾਰ ਚੋਣਾਂ ਦੇ ਵਿੱਚ ਇਸ ਮੁੱਦੇ ਨੂੰ ਉਭਾਰਿਆ ਜਾਂਦਾ ਹੈ, ਰਾਜਨੀਤਿਕ ਪਾਰਟੀਆਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਬੇਅਦਬੀਆਂ ਦੇ ਉੱਤੇ ਕਾਨੂੰਨ ਲੈ ਕੇ ਆਵਾਂਗੇ, ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਪਰ ਕੁਝ ਨਹੀਂ ਹੁੰਦਾ। ਤਾਂ ਇੱਕ ਸਿੰਘ ਗੁਰਜੀਤ ਸਿੰਘ ਫੌਜੀ ਟਾਵਰ ਦੇ ਉੱਤੇ ਚੜ੍ਹ ਜਾਂਦਾ, ਜਿਸ ਦੇ ਨਾਲ ਬਹੁਤ ਸਾਰੀ ਸੰਗਤ ਜੁੜਦੀ ਹੈ, ਮੋਰਚਾ ਲੱਗ ਜਾਂਦਾ। ਉਸ ਤੋਂ ਬਾਅਦ ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਇਸ ਸੰਬੰਧੀ ਕਾਨੂੰਨ ਲੈ ਕੇ ਆਵਾਂਗੇ, ਪਰ ਦੋ ਦਿਨ ਦਾ ਸੈਸ਼ਨ ਜੋ ਰੱਖਿਆ ਗਿਆ ਸੀ ਉਹ ਲੰਘ ਚੁੱਕਿਆ, ਹਾਲਾਂਕਿ ਅੱਗੇ ਵਧਾਇਆ ਜ਼ਰੂਰ ਗਿਆ, ਪਰ ਅਜੇ ਤੱਕ ਚਰਚਾ ਨਹੀਂ ਹੋਈ। ਅੱਗੇ ਆਉਣ ਵਾਲੇ ਸਮੇਂ 'ਚ ਚਰਚਾ ਦੀ ਉਮੀਦ ਹੈ ਜਾਂ ਨਹੀਂ ਹੈ, ਸਾਰਾ ਕੁਝ ਕੀ ਹੈ ਉਹ ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਤਲਵਿੰਦਰ ਸਿੰਘ ਜੀ ਔਲਖ ਹੈ, ਜੋ ਕਿ ਜੋ ਗੁਰਜੀਤ ਸਿੰਘ ਫੌਜੀ ਟਾਵਰ ਦੇ ਉੱਤੇ ਸਮਾਣੇ ਚੜ੍ਹਿਆ ਬੈਠਾ ਹੈ, ਉਸ ਮੋਰਚੇ ਦੇ ਨਾਲ ਸੰਬੰਧਿਤ ਹੈ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਕਾਨੂੰਨ ਬਣਾਉਣ ਦੀਆਂ ਗੱਲਾਂ ਹੋਈਆਂ ਤਾਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਬਿਆਨ ਦਿੱਤਾ ਕਿ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ, ਤਾਂ ਸਾਰੇ ਪਾਸੇ ਚਰਚਾਵਾਂ ਤੇਜ਼ ਹੋ ਗਈਆਂ ਵੀ ਹੁਣ ਕਾਨੂੰਨ ਬਣ ਜਾਊਗਾ, ਦਸ ਤਰੀਕ ਨੂੰ ਕੋਈ ਸੁਨੇਹਾ ਇਦਾਂ ਦਾ ਆਊਗਾ ਵੀ ਜਿਹੜਾ ਲੰਮੇ ਸਮੇਂ ਤੋਂ ਲੋਕ ਉਡੀਕ ਰਹੇ ਆ, ਪਰ ਦੋ ਦਿਨ ਲੰਘ ਗਏ ਤੇ ਅਗਲੇ ਦੋ ਦਿਨਾਂ ਵਿੱਚ ਤੁਹਾਨੂੰ ਕੀ ਉਮੀਦ ਆ ਹੁਣ?
ਦੇਖੋ ਜੀ, ਅਸੀਂ ਅਠਾਈ ਜੂਨ ਨੂੰ ਸੀ ਐਮ ਭਗਵੰਤ ਮਾਨ ਜੀ ਨੂੰ ਮਿਲੇ ਸੀ। ਉਸ ਸਮੇਂ ਨਾਲ chief secretary Punjab, home department Punjab, district administration administration ਪਟਿਆਲੇ ਦੀ, ਸਮਾਣਾ ਸਬ ਡਿਵੀਜ਼ਨ ਦੇ ਅਫਸਰ ਸਭ ਦੀ ਹਾਜ਼ਰੀ ਦੇ ਵਿੱਚ ਇੱਕ ਅਫੀਸ਼ੀਅਲ ਮੀਟਿੰਗ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਸਾਨੂੰ ਸਵਾਲ ਜਵਾਬ ਕਰੇ ਕਿ ਤੁਸੀਂ ਕੀ ਚਾਹੁੰਦੇ ਹੋ। ਅਸੀਂ ਆਪਣੀਆਂ ਮੰਗਾਂ ਦੱਸੀਆਂ ਕਿ ਜੋ ਮੁੱਖ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਪਰ ਸਾਰੇ ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਧਰਮ ਗ੍ਰੰਥਾਂ ਦੀ ਬੇਅਦਬੀ ਦੇ ਸੰਬੰਧ ਵਿੱਚ ਹਿੰਦੁਸਤਾਨ ਦੇ ਸੰਵਿਧਾਨ 'ਚ ਕੋਈ ਇਹੋ ਜਿਹੀ ਧਾਰਾ ਨਹੀਂ ਹੈ ਜਿਹੜੀ ਧਰਮ ਗ੍ਰੰਥਾਂ ਦੀ ਬੇਅਦਬੀ ਦੇ ਦੋਸ਼ੀ ਦੇ ਖਿਲਾਫ ਹੋਵੇ। ਨਾ ਕਿਸੇ ਸਟੇਟ ਨੇ ਇਹੋ ਜਿਹਾ ਐਕਟ ਬਣਾਇਆ। ਤਿੰਨ ਸੂਚੀਆਂ ਨੇ ਸੰਵਿਧਾਨ ਦੀਆਂ ਜਿਨ੍ਹਾਂ ਦੇ ਮੁਤਾਬਕ ਕਾਨੂੰਨ ਬਣਾਉਣ ਦੇ ਸਰਕਾਰਾਂ ਨੂੰ ਅਧਿਕਾਰ ਨੇ। ਪਹਿਲੀ ਹੈ ਯੂਨੀਅਨ ਲਿਸਟ ਹੈ, ਜਿਹ 'ਚ ਸੈਂਟਰ ਗਵਰਨਮੈਂਟ ਬਣਾ ਸਕਦੀ ਹੈ। ਦੂਜੀ ਸਟੇਟ ਲਿਸਟ ਹੈ, ਜਿਹ 'ਚ ਸਟੇਟ ਗਵਰਨਮੈਂਟ ਬਣਾ ਸਕਦੀ ਹੈ। ਇੱਕ ਤੀਜੀ ਕਨਕਰੈਂਟ ਲਿਸਟ ਹੈ, ਜਿਹਨੂੰ ਸਮਵਰਤੀ ਸੂਚੀ ਕਹਿ ਦਿੰਦੇ ਆਪਾਂ ਪੰਜਾਬੀ 'ਚ। ਉਹਦੇ ਅਨੁਸਾਰ ਜਿਹੜੀ ਉਹਦੀ ਪਹਿਲੀ ਕਲੌਜ਼ ਆ, ਉਹ ਕ੍ਰਿਮੀਨਲ ਲਾਅ ਬਣਾਉਣ ਦੀ ਆ। ਉਹਦੇ ਵਿੱਚ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦੋਨਾਂ ਨੂੰ ਕਾਨੂੰਨ ਬਣਾਉਣ ਦਾ ਰਾਈਟ ਆ। ਅਸੀਂ ਇਹ ਦਲੀਲਾਂ ਆਪਣੀਆਂ ਸੀਐਮ ਸਾਹਿਬ ਅੱਗੇ, ਸਾਰੇ ਉਹਨਾਂ ਦੇ ਅਫੀਸ਼ੀਅਲ ਅੱਗੇ ਰੱਖੀਆਂ, ਤਾਂ ਸੀਐਮ ਸਾਹਿਬ ਸਾਡੇ ਨਾਲ ਸਹਿਮਤ ਹੋਏ ਕਿ ਤੁਹਾਡੀ ਮੰਗ ਬਿਲਕੁਲ ਜਾਇਜ਼ ਆ। ਅਸੀਂ ਵੀ ਇਲੈਕਸ਼ਨ ਤੋਂ ਪਹਿਲਾਂ ਚੋਣ ਪ੍ਰਚਾਰ 'ਚ ਇਹ ਵਾਅਦਾ ਕਰਿਆ ਸੀ ਕਿ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਨਾ ਚਾਹੀਦਾ, ਅਸੀਂ ਇਹ ਕਾਨੂੰਨ ਜ਼ਰੂਰ ਬਣਾਵਾਂਗੇ। ਸਾਨੂੰ
ਕਿੱਦਾਂ ਦਾ ਰਵੱਈਆ ਸੀ ਸਾਰਾ ਜਦੋਂ ਅਫਸਰ ਤੁਹਾਡੇ ਨਾਲ ਗਏ ਜਾਂ ਮੁੱਖ ਮੰਤਰੀ ਸਾਹਿਬ ਬੈਠੇ ਸੀ ਜਾਂ ਹੋਰ ਅਫਸਰ ਬੈਠੇ ਸੀ, ਤਾਂ ਇੱਕ ਵਾਰੀ ਚਿਹਰੇ ਦੇਖ ਕੇ ਵੀ ਪਤਾ ਲੱਗ ਜਾਂਦਾ ਜਾਂ ਗੱਲਬਾਤ ਤੋਂ ਪਤਾ ਲੱਗ ਜਾਂਦਾ ਵੀ ਰਵੱਈਆ ਪੋਜ਼ਿਟਿਵ ਰਿਹਾ ਜਾਂ ਭਾਈ ਨਕਾਰਾਤਮਕ ਰਿਹਾ। ਕਿੱਦਾਂ ਦੀ ਗੱਲਬਾਤ ਸੀ ਉਹ?
ਮੁੱਖ ਮੰਤਰੀ ਸਾਹਿਬ ਦਾ ਰਵੱਈਆ ਉਸ ਦਿਨ ਅਸੀਂ ਕਹਿ ਸਕਦੇ ਹਾਂ ਕਿ ਸੌ ਪਰਸੈਂਟ ਪੋਜ਼ਿਟਿਵ ਸੀ। ਮੈਂ ਨੜਿਨਵੇਂ ਵੀ ਨਹੀਂ ਕਹਿਣਾ ਚਾਹੁੰਦਾ, ਸੌ ਕਹਿਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਕੁਝ ਪਰਸਨਲ ਤੌਰ ਤੇ ਵੀ, ਚਲੋ ਭਾਈ ਗੁਰਜੀਤ ਸਿੰਘ ਜਿਹੜੇ ਬੈਠੇ ਨੇ, ਉਹਨਾਂ ਦਾ ਨਾਨਕਾ ਪਰਿਵਾਰ ਮਾਣ ਆ, ਤਾਂ ਉਹ ਸਾਨੂੰ ਇੱਥੇ ਤੱਕ ਵੀ ਕਹਿਣ ਲੱਗੇ ਕਿ ਇਹਨਾਂ ਦੇ ਮਾਤਾ ਜੀ ਨੂੰ ਵੀ ਸੁਨੇਹਾ ਲਾ ਦਿਓ ਕਿ ਬੇਫਿਕਰ ਰਹੋ, ਹੁਣ ਕਾਨੂੰਨ ਬਣੂਗਾ। ਇੱਥੇ ਤੱਕ ਵੀ ਉਹਨਾਂ ਨੇ ਗੱਲਾਂ ਕਰੀਆਂ। ਜਿਹੜੇ ਉੱਥੇ ਹੋਮ ਡਿਪਾਰਟਮੈਂਟ ਦੇ ਜਾਂ ਹੋਰ ਅਫੀਸ਼ੀਅਲ ਸੀ, ਉਹ ਕੁਛ ਹੱਦ ਤੱਕ ਥੋੜ੍ਹੀ ਜਿਹੀ ਸਾਡੀਆਂ ਗੱਲਾਂ ਤੇ ਆਬਜੈਕਸ਼ਨ ਕਰ ਰਹੇ ਸੀ, ਪਰ ਜੋ ਸਾਡੇ ਕੋਲੇ ਡਾਕੂਮੈਂਟ ਹੈਗੇ ਸੀ, ਸਾਡੀ ਜਿੰਨੇ ਕੁ ਅਸੀਂ ਹੋਮਵਰਕ ਕਰਕੇ ਗਏ ਸੀ, ਤਾਂ ਉਹ ਸੰਤੁਸ਼ਟ ਹੋਏ। ਇਹਦਾ ਮੈਂ ਸਭ ਤੋਂ ਵੱਡਾ ਸਬੂਤ ਤੁਹਾਨੂੰ ਇਹੀ ਦਿੰਦਾ ਕਿ ਜਦੋਂ ਅਸੀਂ ਉਸ ਮੀਟਿੰਗ ਦੇ ਵਿੱਚੋਂ ਬਾਹਰ ਨਿਕਲੇ ਤਾਂ ਤਕਰੀਬਨ ਇੱਕ ਡੇਢ ਘੰਟੇ ਦੇ ਅੰਦਰ ਪੰਜਾਬ ਦੇ ਸਾਰੇ ਵੱਡੇ ਨਿਊਜ਼ ਚੈਨਲਾਂ, ਅਖਬਾਰਾਂ ਦੇ ਉੱਤੇ ਸੀਐਮ ਆਫਿਸ ਵੱਲੋਂ ਇੱਕ ਆਥੋਰਾਈਜ਼ਡ ਸਟੇਟਮੈਂਟ ਜਾਰੀ ਕੀਤੀ ਗਈ ਕਿ ਸਮਵਰਤੀ ਸੂਚੀ ਦੇ ਅਨੁਸਾਰ ਸਟੇਟ ਗਵਰਨਮੈਂਟ ਕਾਨੂੰਨ ਬਣਾ ਸਕਦੀ ਆ, ਅਸੀਂ ਬਣਾਵਾਂਗੇ ਤੇ ਥੋੜ੍ਹੇ ਦਿਨਾਂ 'ਚ ਕੈਬਨਿਟ ਮੀਟਿੰਗ ਸੱਦੀ ਜਾਊਗੀ।
ਦਸ ਤਰੀਕ ਦੀ ਗੱਲ ਹੋਈ ਸੀ ਵੀ ਦਸ ਤਰੀਕ ਨੂੰ ਸੈਸ਼ਨ ਦੇ ਵਿੱਚ ਇਹ ਗੱਲ ਚਰਚਾ ਹੋਊਗੀ ਜੀ।
ਹਾਂਜੀ, ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਨੂੰ ਇਹੀ ਮੰਗਿਆ ਸੀ ਵੀ ਸਾਨੂੰ ਕੈਬਨਿਟ ਮੀਟਿੰਗ ਦੀ ਡੇਟ ਦਿਓ, ਤਾਂ ਭਗਵੰਤ ਮਾਨ ਜੀ ਨੇ ਸਾਨੂੰ ਇਹ ਗੱਲ ਕਹੀ ਕਿ ਮੇਰਾ ਤੁਹਾਡੇ ਨਾਲ ਵਾਅਦਾ, ਤੁਹਾਡੇ ਸਮਾਣੇ ਪਹੁੰਚਣ ਤੋਂ ਪਹਿਲਾਂ ਤੋਂ ਪਹਿਲਾਂ ਤੁਹਾਨੂੰ ਕੈਬਨਿਟ ਦੀ ਡੇਟ ਮਿਲ ਜੂਗੀ। ਅਸੀਂ ਫਤਿਹਗੜ੍ਹ ਸਾਹਿਬ ਸੀ ਤਾਂ ਉਹਨਾਂ ਦੇ ਅਧਿਕਾਰੀਆਂ ਦਾ ਸਾਨੂੰ ਫੋਨ ਆਇਆ ਕਿ ਦਸ ਜੁਲਾਈ ਦੀ ਕੈਬਨਿਟ ਮੀਟਿੰਗ ਫਿਕਸ ਕਰ ਦਿੱਤੀ ਗਈ।
ਤੇ ਹੁਣ ਫਿਰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਦੋ ਦਿਨ ਲੰਘ ਗਏ, ਇਹਨਾਂ ਵਿੱਚ ਚਰਚਾ ਕਿਉਂ ਨਹੀਂ ਹੋ ਸਕੀ, ਜਾਂ ਆਉਣ ਵਾਲੇ 'ਚ ਤੁਸੀਂ ਕਿੰਨੇ ਕੁ ਉਮੀਦ ਰੱਖਦੇ ਹੋ ਵੀ ਜਿਹੜੇ ਦੋ ਦਿਨ ਵਧਾਏ ਗਏ ਅੱਗੇ ਉਹਨਾਂ 'ਚ ਕੀ ਹੋ ਸਕਦਾ?
ਜਿਹੜੀ ਸੱਤ ਜੁਲਾਈ ਦੀ ਕੈਬਨਿਟ ਮੀਟਿੰਗ ਸੀ, ਉਸ ਕੈਬਨਿਟ ਮੀਟਿੰਗ ਤੋਂ ਪਹਿਲਾਂ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਇਹ ਸਰਕਾਰ ਵੱਲੋਂ ਦਿੱਤੇ ਹੋਏ ਬਿਆਨ ਇਸ਼ਤਿਹਾਰ ਵੀ ਚੱਲੇ ਨੇ ਕਿ ਸੱਤ ਜੁਲਾਈ ਦੀ ਕੈਬਨਿਟ ਮੀਟਿੰਗ ਵਿੱਚ ਇਹ ਮਤਾ ਪਾਸ ਕਰ ਦਿੱਤਾ ਜਾਊਗਾ ਤੇ ਦਸ ਗਿਆਰਾਂ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਜਾਊਗਾ। ਸਾਨੂੰ ਬਹੁਤ ਉਮੀਦ ਸੀ ਸੱਤ ਜੁਲਾਈ ਦੀ ਮੀਟਿੰਗ ਤੇ, ਪਰ ਜਦੋਂ ਸੱਤ ਜੁਲਾਈ ਨੂੰ ਹਰਪਾਲ ਸਿੰਘ ਚੀਮਾ ਨੇ ਉਹ ਤੋਂ ਬਾਅਦ ਪ੍ਰੈਸ ਬਰੀਫ ਦਿੱਤੀ ਤਾਂ ਉਹਨਾਂ ਨੇ ਸਪਸ਼ਟ ਇਨਕਾਰ ਕਰ ਦਿੱਤਾ ਕਿ ਇਸ ਮਤੇ ਬਾਰੇ ਕੋਈ ਵਿਚਾਰ ਨਹੀਂ ਹੋਇਆ, ਇਹ ਤਾਂ ਅਜੇ ਖਰੜਾ ਤਿਆਰ ਕੀਤਾ ਜਾ ਰਿਹਾ ਹੈ। ਹੁਣ ਤਾਂ ਇਹੀ ਲੱਗ ਰਿਹਾ ਕਿ ਭਗਵੰਤ ਮਾਨ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਜੋ ਪਿਛਲੇ ਆਪਾਂ ਸਮੇਂ ਦੇ ਵਿੱਚ ਪੂਰੇ ਪੰਜਾਬ ਵਿੱਚ ਹੀ ਚਰਚਾ ਕਿ ਦਿੱਲੀ ਤੋਂ ਆ ਕੇ ਜਿਹੜੇ ਇੱਥੇ ਅਫੀਸ਼ੀਅਲੀ ਤੌਰ ਤੇ ਵਰਕ ਕਰ ਰਹੇ ਨੇ, ਪੰਜਾਬ ਸਰਕਾਰ ਦੇ ਉੱਤੇ ਆਪਣਾ ਇੱਕ ਗਲਬਾ ਜਮਾ ਕੇ ਬੈਠੇ ਨੇ, ਆਪਣੀ ਮਨਮਰਜ਼ੀ ਅਨੁਸਾਰ ਸਰਕਾਰ ਨੂੰ ਚਲਾ ਰਹੇ ਨੇ, ਚਾਹੇ ਉਹ ਅਰਵਿੰਦ ਕੇਜਰੀਵਾਲ ਨੇ, ਚਾਹੇ ਮਨੀਸ਼ ਸਿਸੋਦੀਆ ਨੇ, ਕਿ ਉਹ ਸਾਰੇ ਇਹਨਾਂ ਨੂੰ ਇਹ ਕਾਨੂੰਨ ਬਣਾਉਣ ਤੋਂ ਰੋਕ ਰਹੇ ਨੇ।
ਤੁਹਾਨੂੰ ਇਹ ਲੱਗਦਾ? ਪਰ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਪੇਸ਼ ਜ਼ਰੂਰ ਕਰਾਂਗੇ ਇਸ ਬਿੱਲ ਨੂੰ ਕਾਨੂੰਨ ਦੇ ਲਈ, ਪਰ ਉਸ ਤੋਂ ਬਾਅਦ ਦੇਖਿਆ ਵੀ ਜਾਣਾ ਜ਼ਰੂਰੀ ਆ ਵੀ ਕੋਈ ਕੱਚ ਪਿੱਲ ਰਹਿ ਨਾ ਜਾਵੇ, ਕੋਈ ਦੋਸ਼ੀ ਵਿੱਚੋਂ ਬਚੇ ਨਾ, ਕੋਈ ਲੂਪ ਹੋਲ ਨਾ ਰਹਿ ਜਾਣ।
ਬਿਲਕੁਲ ਲੱਗਦਾ ਜੀ।
ਅਸੀਂ ਪੂਰਾ ਸੋਚ ਸਮਝ ਕੇ ਵਿਚਾਰ ਕਰਕੇ ਕਾਨੂੰਨ ਨੂੰ ਫੇਰ ਰੂਪ ਦੇਵਾਂਗੇ। ਇਹਦੇ ਨਾਲ ਤੁਹਾਨੂੰ ਇਤਰਾਜ਼ ਆ ਕੋਈ?
ਸਾਨੂੰ ਇਹ ਤੇ ਇਤਰਾਜ਼ ਨਹੀਂ ਹੈ ਜੀ, ਪਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਭਾਈ ਗੁਰਜੀਤ ਸਿੰਘ ਨੌਂ ਮਹੀਨਿਆਂ ਤੋਂ ਬੈਠਾ, ਅਸੀਂ ਨੌਂ ਮਹੀਨਿਆਂ ਤੋਂ ਹੀ ਸਰਕਾਰ ਦੇ ਅਧਿਕਾਰੀਆਂ ਦੇ ਸੰਪਰਕ ਵਿੱਚ ਸੀ ਕਿ ਇਸ ਮਾਮਲੇ 'ਚ ਕਾਰਵਾਈ ਕੀਤੀ ਜਾਵੇ। ਇਹ ਨੌਂ ਮਹੀਨਿਆਂ ਦੀ ਦੇਰ ਕਰਨ ਦਾ ਜ਼ਿੰਮੇਵਾਰ ਕੀ ਪੰਜਾਬ ਸਰਕਾਰ ਨਹੀਂ ਹੈ? ਕੀ ਉਹ ਅਧਿਕਾਰੀ ਨਹੀਂ ਨੇ? ਅੱਜ ਗੁਰਜੀਤ ਸਿੰਘ ਆਖਰੀ ਸਾਹਾਂ ਤੇ ਆ ਗਿਆ ਤਾਂ ਇਹ ਕਹਿੰਦੇ ਨੇ ਅਸੀਂ ਸੁਝਾਅ ਲਵਾਂਗੇ। ਜਿਹੜੇ ਇਹਨਾਂ ਨੇ ਹੋਰ ਮਤੇ ਪਾਸ ਕੀਤੇ ਨੇ ਕੈਬਨਿਟ ਮੀਟਿੰਗ ਦੇ ਵਿੱਚ, ਕੀ ਉਹਨਾਂ ਵਾਸਤੇ ਸੁਝਾਅ ਲਏ ਨੇ?
ਉਹ ਕਹਿੰਦੇ ਅਸੀਂ ਤਾਂ ਗੁਰਜੀਤ ਸਿੰਘ ਨੂੰ ਕਦੋਂ ਦੇ ਕਹਿ ਰਹੇ ਹਾਂ ਵੀ ਭਾਈ ਉਤਰਿਆ ਉਹ, ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ, ਜੋ ਅੱਗੇ ਪਹੁੰਚਾਉਣ ਵਾਲੀਆਂ ਗੱਲਾਂ ਪਹੁੰਚਾ ਦਾਂਗੇ। ਅਫਸਰ ਤਾਂ ਇਹ ਕਹਿਣਗੇ ਤੁਹਾਨੂੰ ਫਿਰ।
ਜਦੋਂ ਅਠਾਈ ਜੂਨ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਰੋਸਾ ਦੇ ਕੇ ਆਪਦੇ ਭਰੋਸੇ ਤੇ ਪੂਰੇ ਨਹੀਂ ਉਤਰ ਰਹੇ, ਤਾਂ ਗੁਰਜੀਤ ਸਿੰਘ ਕਿਹੜੀ ਗੱਲ ਤੇ ਯਕੀਨ ਕਰੇ ਇਹਨਾਂ ਦੀ ਤੇ? ਜਦੋਂ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ, ਉਹਦੇ ਤੇ ਕੀ ਪ੍ਰੈਸ਼ਰ ਆ, ਸਾਨੂੰ ਤਾਂ ਇਹ ਸਮਝ ਨਹੀਂ ਲੱਗ ਰਹੀ ਹੈਗੀ। ਜਾਂ ਤਾਂ ਫਿਰ ਸਪਸ਼ਟ ਹੈ ਕਿ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਹੁੰਦੀਆਂ ਰਹਿਣ, ਸਿੱਖ ਕਿਤੇ ਉਹਨੂੰ ਮਾਰ ਵੀ ਦੇਣ, ਵੱਢ ਵੀ ਦੇਣ, ਸਿੱਖ ਕੌਮ ਨੂੰ ਇਸੇ ਪਾਸੇ ਇਹ ਤੋਰਨਾ ਚਾਹੁੰਦੇ ਨੇ।
ਨਹੀਂ, ਤੁਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਜਾਂ ਸਰਕਾਰ ਚਾਹੁੰਦੀ? ਸਰਕਾਰ ਨੇ ਤਾਂ ਤੁਸੀਂ ਕਿਹਾ ਵੀ ਪੋਜ਼ਿਟਿਵ ਰਵੱਈਆ ਦਿਖਾਇਆ। ਦੂਜੇ ਪਾਸੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇਤਾ ਹੈਗੇ ਬਹੁਤ ਸਾਰੇ, ਉਹਨਾਂ ਨੇ ਇਹਦੇ ਉੱਤੇ ਇਤਰਾਜ਼ ਜਤਾਇਆ, ਕਾਨੂੰਨ ਦੀ ਕੀ ਲੋੜ ਹੈ? ਭਾਵੇਂ ਰਾਜਾ ਵੜਿੰਗ ਹੋਣ, ਸੁਨੀਲ ਜਾਖੜ ਹੋਣ ਜਾਂ ਫਿਰ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਵੀ ਇਸ ਦੇ ਉੱਤੇ ਇਤਰਾਜ਼ ਜਤਾਇਆ ਵੀ ਕਾਨੂੰਨ ਦੀ ਲੋੜ ਕੀ ਆ, ਕਾਨੂੰਨ ਤਾਂ ਪਹਿਲਾਂ ਹੀ ਹੈਗਾ, ਉਹਨੂੰ ਤਾਂ ਇੰਪਲੀਮੈਂਟ ਕਰਨ ਦੀ ਲੋੜ ਆ, ਕਿ ਕਾਨੂੰਨ ਪਹਿਲਾਂ ਹੈ ਨਹੀਂ, ਇਹ ਕਾਨੂੰਨ ਕੀ ਕਰੂਗਾ, ਕੀ ਵੱਖਰਾ ਕਰ ਦੂਗਾ ਇਹ ਕਾਨੂੰਨ?
ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ। ਉਹਨਾਂ ਨੇ ਕਿਹਾ ਕਿ ਕੀ ਪੰਜਾਬ ਸਰਕਾਰ ਇਹ ਦੱਸਣਾ ਚਾਹੁੰਦੀ ਹੈ ਕਿ ਪਹਿਲਾਂ ਕੋਈ ਕਾਨੂੰਨ ਨਹੀਂ ਹੈ? ਜੇ ਉਹਨਾਂ ਨੂੰ ਪੂਰਾ ਪਤਾ ਹੀ ਨਹੀਂ ਹੈ ਇਸ ਗੱਲ ਬਾਰੇ, ਤਾਂ ਬਿਆਨ ਦੇਣ ਤੋਂ ਪਹਿਲਾਂ ਪੂਰੀ ਜਾਣਕਾਰੀ ਇਕੱਠੀ ਕਰ ਲੈਣੀ ਚਾਹੀਦੀ ਆ। ਜਦੋਂ ਦੋ ਹਜ਼ਾਰ ਅਠਾਰਾਂ 'ਚ ਕਾਂਗਰਸ ਦੀ ਸਰਕਾਰ ਸਮੇਂ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ, ਦੋ ਸੌ ਪਚਾਨਵੇਂ ਡਬਲ ਏ ਦੀ ਧਾਰਾ ਨਾਲ ਅਮੈਂਡਮੈਂਟ ਕਰਕੇ ਸੈਂਟਰ ਨੂੰ ਭੇਜੀ ਗਈ, ਤਾਂ ਉਹਦੇ ਵਿੱਚ ਧਰਮ ਗ੍ਰੰਥਾਂ ਦੇ ਦੋਸ਼ੀ ਨੂੰ ਉਮਰ ਕੈਦ ਦੀ ਸਜ਼ਾ ਦੀ ਪ੍ਰੋਵੀਜ਼ਨ ਰੱਖੀ ਗਈ। ਦੱਸੋ ਕਾਂਗਰਸ ਪਾਰਟੀ ਨੇ ਉਸ ਸਮੇਂ ਇਹ ਕਿਉਂ ਰੱਖੀ ਫਿਰ, ਜੇ ਕਾਨੂੰਨ ਹੈ ਸੀ ਤਾਂ? ਦੂਜੇ ਨੰਬਰ ਤੇ ਗੱਲ ਆਉਂਦੀ ਹੈ ਮਨਜਿੰਦਰ ਸਿੰਘ ਸਿਰਸਾ ਦੀ। ਉਹ ਕਹਿੰਦੇ ਸਾਢੇ ਤਿੰਨ ਸਾਲ ਦੀ ਦੇਰੀ ਕਰਤੀ ਸਰਕਾਰ ਨੇ, ਸੱਤ ਸਾਲ ਹੋ ਗਏ ਦਿੱਲੀ ਸਰਕਾਰ ਕੋਲੇ ਪੈਂਡਿੰਗ ਪਏ ਨੂੰ। ਦਿੱਲੀ ਵਿੱਚ ਹੈ ਭਾਜਪਾ ਦੀ ਸਰਕਾਰ, ਦਿੱਲੀ ਬੈਠੇ ਨੇ ਮਨਜਿੰਦਰ ਸਿੰਘ ਸਿਰਸਾ, ਜਿਹੜੇ ਆਪਦੇ ਆਪ ਨੂੰ ਅਮਿਤ ਸ਼ਾਹ ਦੇ, ਮੋਦੀ ਦੇ ਬਹੁਤ ਨਜ਼ਦੀਕੀ ਸਾਬਤ ਕਰਦੇ ਨੇ, ਤਾਂ ਉਹ ਉਹਨਾਂ ਨੂੰ ਵੀ ਜਾ ਕੇ ਪੁੱਛਣ ਕਿ ਸੱਤ ਸਾਲ ਤੋਂ ਤੁਸੀਂ ਕਿਉਂ ਇਸ ਬਿੱਲ ਨੂੰ ਰੋਕੀ ਬੈਠੇ ਹੋ? ਜਿਹੜੇ ਆ ਸੁਨੀਲ ਜਾਖੜ ਨੇ ਬਿਆਨ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਸਜ਼ਾ ਹੋਈ ਹੈ ਜਾਂ ਨਹੀਂ ਹੋਈ। ਇੱਕ ਮੈਂ ਇੱਥੇ ਇਹ ਵੀ ਗੱਲ ਕਰਦਾ ਕਿ ਜਿਹੜਾ ਬਿੱਲ ਜਿੱਥੇ ਭਾਜਪਾ ਨੇ ਰੋਕਿਆ ਹੋਇਆ, ਸੈਂਟਰ ਗਵਰਨਮੈਂਟ ਨੇ ਜਿਹੜਾ ਸਟੇਟ ਵੱਲੋਂ ਅਮੈਂਡਮੈਂਟ ਕਨਸਟੀਟਿਊਸ਼ਨ ਦੇ ਵਿੱਚ ਕਰਨ ਵਾਸਤੇ ਭੇਜਿਆ ਗਿਆ ਸੀ, ਉਸ ਮਾਮਲੇ ਦੇ ਵਿੱਚ ਅਮਿਤ ਸ਼ਾਹ ਵੱਲੋਂ ਸੀਐਮ ਪੰਜਾਬ ਭਗਵੰਤ ਮਾਨ ਨੂੰ ਇੱਕ ਪੱਤਰ ਲਿਖਿਆ ਗਿਆ। ਉਸ ਪੱਤਰ ਦਾ ਜਵਾਬ ਜੋ ਸੀਐਮ ਭਗਵੰਤ ਮਾਨ ਨੇ ਦਿੱਤਾ, ਉਹ ਸਾਡੇ ਕੋਲ ਕਾਪੀ ਮੌਜੂਦ ਹੈ।
ਕੀ ਦਿੱਤਾ ਸੀ ਜੀ?
ਉਸ ਜਵਾਬ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਇਹ ਲਿਖਿਆ ਸੀ ਕਿ ਤੁਸੀਂ ਇਤਰਾਜ਼ ਕੀਤਾ ਕਿ ਇਸ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਜ਼ਿਆਦਾ ਹੈ, ਅਮਿਤ ਸ਼ਾਹ ਨੂੰ ਸੰਬੋਧਨ ਕਰ ਰਹੇ ਨੇ ਇਸ ਪੱਤਰ 'ਚ ਉਹ, ਕਿ ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀਵਤ ਗੁਰੂ ਮੰਨਦੇ ਨੇ, ਪੰਜਾਬ ਇੱਕ ਬਾਰਡਰ ਸਟੇਟ ਹੈ, ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਸਕਦੀ ਆ, ਇਸ ਕਰਕੇ ਇਹ ਬਿੱਲ ਬਣਨਾ, ਉਮਰ ਕੈਦ ਦੀ ਸਜ਼ਾ ਹੋਣੀ ਜ਼ਰੂਰੀ ਹੈ। ਹੁਣ ਇਹ ਸੁਨੀਲ ਜਾਖੜ, ਮਨਜਿੰਦਰ ਸਿੰਘ ਸਿਰਸਾ, ਭਾਜਪਾ ਇਹ ਦੱਸਣ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਤਾਂ ਉਮਰ ਕੈਦ ਤੇ ਇਤਰਾਜ਼ ਕਰ ਰਹੇ ਸੀ, ਤੁਸੀਂ ਅੱਜ ਜੇ ਆਮ ਆਦਮੀ ਪਾਰਟੀ ਕੋਈ ਚੰਗਾ ਕੰਮ ਕਰਨ ਲੱਗੀ ਆ ਤਾਂ ਤੁਸੀਂ ਉਹਨਾਂ ਤੇ ਆਪਣਾ ਪੋਲੀਟੀਕਲ ਫਾਇਦਾ ਲੈਣ ਲਈ ਕਿ ਜੇ ਉਹਨਾਂ ਨੇ ਪਾਸ ਕਰ ਦਿੱਤਾ ਤਾਂ ਲੋਕ ਉਹਨਾਂ ਦੀ ਤਾਰੀਫ ਕਰਨਗੇ, ਵਿਰੋਧੀ ਪਾਰਟੀਆਂ ਤੋਂ ਬਰਦਾਸ਼ਤ ਨਹੀਂ ਹੋਣੀ।
ਮੈਨੂੰ ਤੁਹਾਨੂੰ ਲੱਗਦਾ ਵੀ ਰਾਜਨੀਤਿਕ ਲਾਹਾ ਨਾ ਲੈ ਜਾਣ ਆਮ ਆਦਮੀ ਪਾਰਟੀ ਵਾਲੇ, ਇਸ ਕਰਕੇ ਵਿਰੋਧ ਹੋ ਰਿਹਾ?
ਬਿਲਕੁਲ, ਹੋਰ ਕੋਈ ਦਲੀਲ ਨਹੀਂ ਹੈ ਜੀ। ਇਹਨਾਂ
ਪਰ ਲਿਵਿੰਗ ਗੁਰੂ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ ਤਾਂ ਇਹਦੇ ਵਿੱਚ ਕੋਈ ਇਹ ਵੀ ਪ੍ਰੋਵੀਜ਼ਨ ਰੱਖੀ ਹੈ ਵੀ ਲਿਵਿੰਗ ਗੁਰੂ ਹੋਣ ਦੇ ਨਾਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ ਦਾਇਰੇ ਦੇ ਵਿੱਚ ਵੱਧ ਜਿਹੜਾ ਹੈਗਾ ਉਹਦੇ ਵਿੱਚ ਰੱਖਿਆ ਜਾਵੇ ਕਿ ਕਾਨੂੰਨ ਸਖਤੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਉੱਤੇ ਹੋਰ ਵੀ ਜ਼ਿਆਦਾ ਸਖਤ ਹੋਵੇ, ਇਹ ਵੀ ਕੋਈ ਪ੍ਰੋਵੀਜ਼ਨ ਹੈਗੀ ਇਹਦੇ ਵਿੱਚ?
ਇਸ ਤਰ੍ਹਾਂ ਦੀ ਸਪੈਸ਼ਲੀ ਪ੍ਰੋਵੀਜ਼ਨ ਕੋਈ ਨਹੀਂ ਹੈ। ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ। ਜੋ ਲਾਅ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਡਰਾਫਟ ਬਣਾ ਕੇ ਭੇਜਿਆ ਸੀ, ਮੈਂ ਉਹਦੇ ਬਾਰੇ ਤੁਹਾਨੂੰ ਜੋ ਸੱਚਾਈ ਆ ਉਹੀ ਦੱਸ ਰਿਹਾ। ਪਿੱਛੇ ਅਸੀਂ ਵੀ ਦੇਖਿਆ ਕਿ ਕਈ ਬਿਆਨ ਆਏ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਸਪੈਸ਼ਲ ਕਾਨੂੰਨ ਬਣਨਾ ਚਾਹੀਦਾ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਨੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਕਾਨੂੰਨ ਬਣਾ ਕੇ ਸੈਂਟਰ ਨੂੰ ਪਾਸ ਕਰਨ ਵਾਸਤੇ ਭੇਜਿਆ, ਤਾਂ ਉਹਨਾਂ ਨੇ ਇਹੀ ਆਬਜੈਕਸ਼ਨ ਲਾਇਆ ਕਿ ਜਿਹੜਾ ਦੇਸ਼ ਦਾ ਸੰਵਿਧਾਨਿਕ ਢਾਂਚਾ ਇਹ ਧਰਮ ਨਿਰਪੱਖ ਹੈ, ਸੈਕੂਲਰ ਹੈ, ਇਸ ਕਰਕੇ ਇੱਕ ਧਰਮ ਦੇ ਗ੍ਰੰਥ ਨਾਲ ਸੰਬੰਧਿਤ ਕਾਨੂੰਨ ਨਹੀਂ ਬਣ ਸਕਦਾ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸੇ ਕਰਕੇ ਦੁਬਾਰਾ ਉਸੇ ਬਿੱਲ ਨੂੰ ਅਮੈਂਡਮੈਂਟ ਕੀਤੀ ਤੇ ਉਹਦੇ ਵਿੱਚ ਚਾਰੇ ਜਿਹੜੇ ਮੁੱਖ ਧਰਮ ਨੇ ਉਹਨਾਂ ਦੇ ਧਰਮ ਗ੍ਰੰਥਾਂ ਨੂੰ ਸ਼ਾਮਲ ਕਰਕੇ ਇਹ ਕਾਨੂੰਨ ਬਣਾਉਣ ਦੀ ਮੰਗ ਸੈਂਟਰ ਗਵਰਨਮੈਂਟ ਤੋਂ ਕੀਤੀ ਗਈ।
ਪਰ ਧਾਮੀ ਸਾਹਿਬ, ਹੁਣ ਜਿਹੜੀ ਹੈਗੀ ਇਹ ਮੰਗ ਮੌਤ ਦੀ ਸਜ਼ਾ ਦੀ ਵੀ ਕਰ ਰਹੇ ਆ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਜੇਕਰ ਬੇਅਦਬੀ ਹੁੰਦੀ ਹੈ।
ਹੁਣ ਜਦੋਂ ਸਰਕਾਰ ਇਸ ਪਾਸੇ ਥੋੜਾ ਜਿਹਾ ਹਿੱਲੀ ਹੈ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਕਰਕੇ, ਤਾਂ ਹੁਣ ਇਹ ਸਾਰੇ ਬੋਲਣਾ ਸ਼ੁਰੂ ਹੋ ਗਏ। ਮੈਂ ਇਹ ਪੁੱਛਣਾ ਇਹਨਾਂ ਨੂੰ ਕਿ ਤੁਸੀਂ ਪਿਛਲੇ ਦਸ ਸਾਲਾਂ 'ਚ ਕਿਉਂ ਨਹੀਂ ਬੋਲੇ?
ਜਦੋਂ ਬਾਦਲ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਾ ਕਾਨੂੰਨ ਪਾਸ ਕੀਤਾ ਤਾਂ ਉਦੋਂ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲੀ? ਉਦੋਂ ਮੌਕੇ ਦੇ ਜਥੇਦਾਰ ਕਿਉਂ ਨਹੀਂ ਬੋਲੇ ਹੈਗੇ? ਹੁਣ ਇਹ ਕਿਤੇ ਨਾ ਕਿਤੇ ਪੋਲੀਟੀਕਲ ਗੇਮ ਬਣਦੀ ਜਾ ਰਹੀ ਹੈ, ਪਰ ਇਸ ਪੋਲੀਟੀਕਲ ਗੇਮ ਦਾ ਇਸ ਕਾਨੂੰਨ ਦੀ ਪ੍ਰਕਿਰਿਆ ਨੂੰ ਨੁਕਸਾਨ ਹੈ, ਭਾਈ ਗੁਰਜੀਤ ਸਿੰਘ ਨੂੰ ਨੁਕਸਾਨ ਹੈ। ਸਾਰੀਆਂ ਸਿਆਸੀ ਪਾਰਟੀਆਂ ਨੂੰ ਚਾਹੀਦਾ ਕਿ ਇਸ ਕਾਨੂੰਨ ਨੂੰ ਬਣਾਉਣ ਵਿੱਚ ਸਹਿਯੋਗ ਕਰਨ। ਇੱਥੇ ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਮੈਂ ਬਿਆਨ ਦੇਖੇ ਇੱਕ ਮਨਜੀਤ ਸਿੰਘ ਇਆਲੀ ਦੇ, ਉਹਨਾਂ ਨੇ ਸਹੀ ਬਿਆਨ ਦਿੱਤਾ, ਮੈਂ ਕਹਿੰਦਾ ਬਹੁਤ ਵਧੀਆ ਬਿਆਨ ਦਿੱਤਾ ਕਿ ਮਨਪ੍ਰੀਤ ਸਿੰਘ ਇਆਲੀ, ਸੌਰੀ, ਉਹਨਾਂ ਨੇ ਇਹੀ ਕਿਹਾ ਕਿ ਜੋ ਵੀ ਸਰਕਾਰ ਸਖਤ ਕਾਨੂੰਨ ਦਾ ਬਿੱਲ ਲੈ ਕੇ ਆ ਰਹੀ ਆ, ਅਸੀਂ ਉਹਦਾ ਹਰ ਪੱਖੋਂ ਸਮਰਥਨ ਕਰਦੇ ਹਾਂ।
ਮਨਪ੍ਰੀਤ ਸਿੰਘ ਇਆਲੀ ਨੇ।
ਰਾਣਾ ਗੁਰਜੀਤ ਸਿੰਘ ਸੋਢੀ ਨੇ ਬਿਆਨ ਦਿੱਤਾ ਕਿ ਸਾਡੇ ਵਾਲੇ ਬੰਦਿਆਂ ਨੇ ਗਲਤੀ ਕੀਤੀ। ਉਹਨਾਂ ਦੇ ਕਹਿਣ ਦਾ ਭਾਵ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਗਲਤੀ ਕੀਤੀ ਜਿਹੜੇ ਹੁਣ ਤੱਕ ਕਾਨੂੰਨ ਨਹੀਂ ਬਣਾ ਸਕੇ। ਉਹ ਜੋ ਕਹਿੰਦੇ ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੇ ਭੁਗਤ ਲਿਆ, ਪਰ ਅਸੀਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਇਹ ਕਹਿੰਦੇ ਆ ਕਿ ਹੁਣ ਗੋਗਲੂਆਂ ਤੋਂ ਮਿੱਟੀ ਨਾ ਝਾੜਿਓ, ਜੇ ਬਣਾਉਂਗੇ ਤਾਂ ਸਖਤ ਕਾਨੂੰਨ ਬਣਾਇਓ। ਮੈਂ ਸਮਝਦਾ ਕਿ ਇਸੇ ਤਰ੍ਹਾਂ ਹੋਰ ਸਿਆਸੀ ਲੀਡਰਾਂ ਨੂੰ ਵੀ ਇਸ ਬਿੱਲ ਦਾ ਸਮਰਥਨ ਕਰਨਾ ਚਾਹੀਦਾ, ਨਾ ਕਿ ਰਾਜਨੀਤੀ ਕਰਨੀ ਚਾਹੀਦੀ।
ਚਲੋ, ਸਿਆਸੀ ਵਿਰੋਧ ਤਾਂ ਆਪਣਾ ਹੈ ਜੀ, ਸਿਆਸੀ ਜਿਹੜੇ ਵਿਰੋਧੀਆਂ ਨੇ ਤਾਂ ਵਿਰੋਧ ਕਰਨਾ ਵੀ ਕਿਤੇ ਇਹ ਕ੍ਰੈਡਿਟ ਨਾ ਲੈ ਜਾਣ, ਇਹ ਕਿਤੇ ਇਹ ਤਰੱਕੀ ਨਾ ਕਰ ਜਾਣ, ਇਸ ਮਸਲੇ 'ਚ ਲੋਕਾਂ ਦੇ ਦਿਲਾਂ 'ਚ ਨਾ ਉਤਰ ਜਾਣ। ਪਰ ਬਹੁਤ ਸਾਰੇ ਲੋਕ ਵੀ ਚਰਚਾ ਕਰ ਰਹੇ, ਉਹ ਕਹਿੰਦੇ ਇਹ ਕਾਨੂੰਨ ਇਹ ਤਾਂ ਤਾਲਿਬਾਨੀ ਕਾਨੂੰਨ ਬਣ ਜਾਊਗਾ ਜੀ, ਇਹ ਤਾਂ ਫਿਰ ਇੱਦਾਂ ਦਾ ਤਾਲਿਬਾਨੀ ਹੁਕਮ ਹੋਣਗੇ, ਕਿਸੇ ਨੂੰ ਵੀ ਫੜ ਕੇ ਇਲਜ਼ਾਮ ਲੱਗ ਜਾਊਗਾ, ਕਿਸੇ ਨੂੰ ਵੀ ਫਾਂਸੀ ਚਾੜ੍ਹ ਦਿੱਤਾ ਜਾਊਗਾ, ਇੱਦਾਂ ਥੋੜ੍ਹੇ ਹੋਊਗਾ। ਇਹ ਕਾਨੂੰਨ ਕਿੱਦਾਂ ਇਹ ਕੰਮ ਕਰ ਸਕਦਾ? ਇੱਕ ਜਿਹੜਾ ਲੋਕਤੰਤਰ ਦੇਸ਼ ਆ ਉਹਦੇ ਵਿੱਚ ਇਸ ਕਾਨੂੰਨ ਦੀ ਮਹੱਤਤਾ ਕੀ ਆ, ਕਿਵੇਂ ਇਹ ਕੰਮ ਕਰੂਗਾ?
ਦੇਖੋ, ਆਪਾਂ ਇੱਕ ਘਟਨਾ ਵਾਪਰਦੀ ਆ, ਆਪਾਂ ਉਹਨੂੰ ਕਹਿੰਦੇ ਆ ਕਿ ਬੇਅਦਬੀ ਹੋ ਗਈ, ਪਰ ਜੇ ਆਪਾਂ ਉਹਨੂੰ ਕਾਨੂੰਨੀ ਰੂਪ 'ਚ ਦੇਖੀਏ ਤਾਂ ਹੈ ਤਾਂ ਉਹ ਇੱਕ ਜੁਰਮ ਆ, ਉਹ ਇੱਕ ਕ੍ਰਾਈਮ ਆ, ਜਿਵੇਂ ਹੋਰ ਕ੍ਰਾਈਮ ਹੋ ਰਹੇ ਨੇ। ਜੇ ਹੋਰ ਕ੍ਰਾਈਮ ਹੋ ਰਹੇ ਨੇ ਤਾਂ ਉਹਦਾ ਡਰ ਕ੍ਰਾਈਮ ਕਰਨ ਵਾਲੇ ਨੂੰ ਇਹੀ ਹੈ ਕਿ ਮੇਰੇ ਖਿਲਾਫ ਪਰਚਾ ਦਰਜ ਹੋਊਗਾ, ਮੈਨੂੰ ਸਜ਼ਾ ਹੋਊਗੀ, ਜੇਲ੍ਹ ਜਾਣਾ ਪਊਗਾ। ਜੇ ਆਪਾਂ ਬੇਅਦਬੀ ਦੇ ਖਿਲਾਫ ਹੋ ਰਹੇ ਜੁਰਮ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੋਊਗਾ ਤਾਂ ਤੁਸੀਂ ਇਹ ਦੱਸੋ ਕਿ ਬੇਅਦਬੀ ਰੋਕਣ ਕਰਨ ਵਾਲਿਆਂ ਨੂੰ ਡਰ ਕੀ ਹੋਊਗਾ ਤੇ ਰੋਕਣ ਵਾਲੇ ਰੋਕਣਗੇ ਕਿਵੇਂ? ਜੇ ਕਿਤੇ ਕੋਈ ਘਟਨਾ ਵਾਪਰ ਗਈ ਤਾਂ ਆਪਣੇ ਵਰਗੇ ਜਜ਼ਬਾਤੀ ਲੋਕ ਉੱਥੇ ਜਾਂਦੇ ਨੇ ਕਿ ਸਰਕਾਰ ਪਰਚਾ ਦਰਜ ਕਰੇ, ਪੁਲਿਸ ਪਰਚਾ ਦਰਜ ਕਰੇ, ਕਾਰਵਾਈ ਕਰੇ। ਪਰਚਾ ਦਰਜ ਕਰਨ ਵਾਸਤੇ ਜੇ ਕੋਈ ਧਾਰਾ ਹੀ ਨਹੀਂ ਹੈ ਤਾਂ ਸਖਤ ਸਜ਼ਾ ਹੋਊਗੀ ਕਿਵੇਂ? ਪਹਿਲਾਂ ਵਾਲੇ ਦੋਸ਼ੀਆਂ ਦੇ ਜਿਹਨਾਂ ਦੇ ਪਰਚੇ ਦਰਜ ਹੋਏ ਨੇ, ਤਿੰਨ ਸਾਲ ਦੀ ਉਸ ਵਿੱਚ ਸਜ਼ਾ, ਨਾਲ ਦੀ ਨਾਲ ਉਹਨਾਂ ਨੂੰ ਜ਼ਮਾਨਤ ਹੋ ਜਾਂਦੀ ਆ, ਬਲਕਿ ਉਲਟਾ ਸਰਕਾਰ ਉਹਨਾਂ ਨੂੰ ਸਿਕਿਉਰਟੀਆਂ ਦਿੰਦੀ ਆ।
ਨਹੀਂ, ਇੱਕ ਹੋਰ ਗੱਲ ਆ ਜਾਂਦੀ ਉਹਦੇ ਵਿੱਚ ਵੀ ਜਦੋਂ ਕਾਨੂੰਨ ਹੋਣ ਦੇ ਬਾਵਜੂਦ ਵੀ, ਜਿੰਨਾ ਕਿ ਵੀ ਕਾਨੂੰਨ ਹੈਗਾ, ਤੁਸੀਂ ਕਹਿੰਦੇ ਤਿੰਨ ਸਾਲ ਦੀ ਸਜ਼ਾ ਹੁੰਦੀ ਹੈ, ਜ਼ਮਾਨਤ ਹੋ ਜਾਂਦੀ, ਅੱਗੇ ਦੋਸ਼ੀ ਜਿਹੜਾ ਹੁੰਦਾ ਉਹ ਤਾਂ ਮਾਨਸਿਕ ਰੋਗੀ ਹੁੰਦਾ ਹਮੇਸ਼ਾ ਹਰੇਕ ਵਾਰੀ, ਫਿਰ ਉਹਦੇ ਉੱਤੇ ਇਸ ਕਾਨੂੰਨ ਦੇ ਵਿੱਚ ਕੋਈ ਪ੍ਰੋਵੀਜ਼ਨ ਰਹੂਗੀ ਵੀ ਜੇ ਮਾਨਸਿਕ ਰੋਗੀ ਵੀ ਹੋਇਆ ਤਾਂ ਉਹਦੇ ਬਾਰੇ ਕੀ ਹੋਊਗਾ, ਉਹਦੇ ਉਹਨੂੰ ਸਜ਼ਾ ਮਿਲੂਗੀ ਫਿਰ?
ਅਸੀਂ ਇਹ ਪੰਜਾਬ ਸਰਕਾਰ ਤੋਂ ਇਹੀ ਮੰਗ ਕੀਤੀ ਸੀ ਕਿ ਇਹ ਇੱਕ ਚੋਰ ਮੋਰੀ ਹੈ ਬੇਅਦਬੀ ਦੇ ਕੇਸਾਂ ਦੇ ਵਿੱਚ, ਕਿ ਇੱਕ ਤਾਂ ਮਾਨਸਿਕ ਰੋਗੀ ਨਿਕਲਦਾ ਦੋਸ਼ੀ, ਦੂਜਾ ਨਾਬਾਲਗ ਨਿਕਲਦਾ। ਅਸੀਂ ਮੰਗ ਕੀਤੀ ਸੀ ਕਿ ਇਸ ਵਾਸਤੇ ਇੱਕ ਖਾਸ ਪ੍ਰੋਵੀਜ਼ਨ ਰੱਖੀ ਜਾਵੇ ਕਿ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਉਹਦੇ ਵਾਰਸਾਂ ਨੂੰ ਬਰਾਬਰ ਦੋਸ਼ੀ ਬਣਾਇਆ ਜਾਵੇ।
ਮਤਲਬ ਜੇ ਕਿਸੇ ਨੇ ਕੁੱਤੇ ਨੇ ਕਿਸੇ ਦੇ ਦੰਦ ਮਾਰਤਾ, ਉਹਨੂੰ ਹੁਣ ਅੱਜ ਜੁਰਮਾਨੇ ਲੱਗ ਗਏ ਕੋਰਟ ਵੱਲੋਂ ਵੀ ਆਪਣੇ ਕੁੱਤੇ ਨੂੰ ਭਾਈ ਸਾਂਭੋ, ਇਹ ਕਿਸੇ ਦੇ ਦੰਦ ਮਾਰਦਾ। ਜੇ ਕੋਈ ਮਾਨਸਿਕ ਰੋਗੀ ਹੈ ਉਹਦੀ ਵੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਦੀ ਹੋਣੀ ਚਾਹੀਦੀ ਹੈ।
ਪਿਛਲੇ ਦਿਨੀ ਤੁਹਾਡੇ ਧਿਆਨ 'ਚ ਹੋਵੇ ਜੀ, ਪੰਜਾਬ ਸਰਕਾਰ ਨੇ ਇੱਕ ਆਰਡਰ ਪਾਸ ਕਰਿਆ ਸੀ ਕਿ ਜੇ ਕੋਈ ਨਾਬਾਲਗ ਕੋਈ ਟੂ ਵੀਲਰ ਚਲਾਉਂਦਾ, ਕੋਈ ਡਰਾਈਵਿੰਗ ਕਰਦਾ, ਕੋਈ ਹਾਦਸਾ ਕਰਦਾ ਤਾਂ ਉਹਦੇ ਪਰਚਾ ਦਰਜ ਉਹਦੇ ਮਾਂ-ਪਿਓ ਤੇ ਕੀਤਾ ਜਾਊਗਾ।
ਜੇ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਵਾਸਤੇ ਸਰਕਾਰ ਇੰਨੇ ਸਖਤ ਕਦਮ ਚੱਕ ਰਹੀ ਹੈ। ਇੱਕ ਮੈਂ ਤੁਹਾਨੂੰ ਹੋਰ ਦੱਸਦਾ ਕਿ ਹੁਣ ਇੱਕ ਇਹਨਾਂ ਨੇ ਬੈਲ ਗੱਡੀਆਂ ਦੀਆਂ ਦੌੜਾਂ ਦੇ ਸੰਬੰਧ 'ਚ ਮਤਾ ਪਾਸ ਕੀਤਾ, ਬਿੱਲ ਪਾਸ ਕੀਤਾ ਹੈ ਕਿ ਸੁਪਰੀਮ ਕੋਰਟ ਨੇ ਉਹਦੇ ਤੇ ਰੋਕ ਲਾਈ ਹੋਈ ਸੀ। ਦੇਖੋ, ਸੁਪਰੀਮ ਕੋਰਟ ਦੇ ਅਗੇਂਸਟ ਜਾ ਕੇ ਸਟੇਟ ਗਵਰਨਮੈਂਟ ਨੇ ਇੱਕ ਬਿੱਲ ਪਾਸ ਕਰਤਾ ਕਿ ਅਸੀਂ ਇਸ ਰੋਕ ਨੂੰ ਨਹੀਂ ਮੰਨਦੇ, ਸਾਡੇ ਸਟੇਟ 'ਚ ਕਿਲ੍ਹਾ ਰਾਏਪੁਰ ਦੇ ਵਿੱਚ ਇਹ ਰਵਾਇਤੀ ਖੇਡਾਂ ਨੇ, ਇਹ ਹੋਣਗੀਆਂ। ਮੈਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਇਹ ਪੁੱਛਣਾ ਚਾਹੁੰਦਾ ਕਿ ਦੱਸੋ ਬੈਲ ਗੱਡੀਆਂ ਦੀਆਂ ਰੇਸਾਂ ਤੁਹਾਡੇ ਵਾਸਤੇ ਜ਼ਿਆਦਾ ਜ਼ਰੂਰੀ ਨੇ ਜਾਂ ਬੇਅਦਬੀ ਰੋਕਣੀ ਜ਼ਿਆਦਾ ਜ਼ਰੂਰੀ ਆ? ਇਹ ਸਿਰਫ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਮਾਹੌਲ ਇਹ ਬਣਾਇਆ ਜਾ ਰਿਹਾ ਕਿ ਇੱਕ ਛੋਟਾ ਜਿਹਾ ਕਦਮ ਸਰਕਾਰ ਚੱਕਦੀ ਆ ਜਿਹਦਾ ਬਹੁਤ ਛੋਟੇ ਵਰਗ ਦੇ ਲੋਕਾਂ ਨੂੰ, ਥੋੜ੍ਹੇ ਲੋਕਾਂ ਨੂੰ ਫਾਇਦਾ ਹੁੰਦਾ, ਪਰ ਉਹਨੂੰ ਪ੍ਰਚਾਰਿਆ ਇਸ ਤਰ੍ਹਾਂ ਦਾ ਹੁੰਦਾ ਕਿ ਜੋ ਬਹੁਤ ਵੱਡੀ ਕ੍ਰਾਂਤੀ ਲਿਆ ਦਿੱਤੀ ਹੁੰਦੀ ਆ।
ਹੋ ਸਕਦਾ ਬੈਲ ਗੱਡੀਆਂ ਦੀਆਂ ਦੌੜਾਂ ਦੇ ਜਾਂ ਬਲਦਾਂ ਦੀ ਦੌੜਾਂ ਦੇ ਪ੍ਰੇਮੀ ਉਹਦੇ ਨਾਲੋਂ ਜ਼ਿਆਦਾ ਹੋਵੇ, ਕਾਨੂੰਨ ਬਣਾਉਣ ਦੇ ਲੋਕਾਂ ਦੀ ਰਾਏ ਨਾਲੋਂ ਸ਼ਾਇਦ ਜ਼ਿਆਦਾ ਰਾਏ ਮਜ਼ਬੂਤ ਉਹਨਾਂ ਲੋਕਾਂ ਦੀ ਹੋਵੇ। ਹੋ ਸਕਦਾ ਗੁਰਜੀਤ ਸਿੰਘ ਦੇ ਨਾਲ ਓਨੇ ਲੋਕ ਜਾ ਕੇ ਖੜ੍ਹੇ ਹੀ ਨਹੀਂ ਜਿੰਨੇ ਬਲਦਾਂ ਦੀ ਗੱਡੀਆਂ ਦੀ ਦੌੜਾਂ ਵਾਲੇ ਨਾਲ ਖੜ੍ਹ ਕੇ ਜਾ ਕੇ।
ਇੱਥੇ ਫਿਰ ਲੋਕਾਂ ਨੂੰ ਸੋਚਣਾ ਪਊਗਾ ਜੀ ਵੀ ਆਪਣਾ ਦਿਮਾਗੀ ਪੱਧਰ ਕਿੱਥੇ ਤੱਕ ਚਲਿਆ ਗਿਆ, ਆਪਣੀ ਸੋਚ ਕੀ ਰਹਿ ਗਈ, ਵਿਚਾਰ ਕੀ ਰਹਿ ਗਏ। ਇੱਕ ਪਾਸੇ ਆਪਾਂ ਕਹਿੰਦੇ ਆ ਇਹ ਗੁਰੂਆਂ ਦੀ ਧਰਤੀ ਆ, ਇੱਥੇ ਸਰਬ ਧਰਮਾਂ ਦਾ ਸਤਿਕਾਰ ਆ, ਅਸੀਂ ਬਹੁਤ ਧਾਰਮਿਕ ਬਿਰਤੀ ਦੇ ਲੋਕ ਆ, ਪਰ ਸਾਡੇ ਵਾਸਤੇ ਬੇਅਦਬੀ ਰੋਕਣੀ ਜ਼ਰੂਰੀ ਨਹੀਂ ਹੈ, ਸਾਡੇ ਵਾਸਤੇ ਬੈਲ ਗੱਡੀਆਂ ਦੀਆਂ ਦੌੜਾਂ ਜ਼ਰੂਰੀ ਨੇ।
ਤਾਂ ਲੋਕਾਂ ਨੇ ਤਾਂ ਮਾਫ ਕਰਨਾ ਇਹ ਵੀ ਕਿਹਾ ਵੀ ਉਹਨੂੰ ਚੜ੍ਹਨ ਦੀ ਕੀ ਲੋੜ ਸੀ, ਕਾਹਦੇ ਵਾਸਤੇ ਚੜ੍ਹ ਗਿਆ, ਬੇਵਕੂਫ ਆ ਉਹ, ਉਹਨੂੰ ਪਤਾ ਨਹੀਂ ਹੈਗਾ ਵੀ ਇੱਦਾਂ ਕੁਛ ਨਹੀਂ ਹੁੰਦਾ ਹੁੰਦਾ, ਚੱਕਿਆ ਮੂੰਹ ਤੇ ਜਾ ਕੇ ਟਾਵਰ ਤੇ ਚੜ੍ਹ ਗਿਆ, ਹੁਣ ਬੈਠਾ ਰਿਹਾ ਭਾਈ।
ਉਸ ਇਨਸਾਨ ਦੀ ਅੱਜ ਇਹ ਪ੍ਰਾਪਤੀ ਹੈ ਜੀ ਕਿ ਬੇਅਦਬੀ ਦੇ ਮੁੱਦੇ ਉੱਤੇ ਅੱਜ ਕੈਬਨਿਟ ਦੇ ਵਿੱਚ ਵੀ ਚਰਚਾ ਹੋਣ ਤੇ ਗੱਲ ਆ ਚੁੱਕੀ, ਵਿਧਾਨ ਸਭਾ ਦੇ ਵਿੱਚ ਵੀ ਬਿੱਲ ਪੇਸ਼ ਹੋ ਸਕਦਾ ਇਹ ਕਰਨ ਲੋਕਾਂ ਦੀ ਰਾਏ ਲੈਣ ਲਈ, ਤੇ ਹਰ ਵਿਰੋਧੀ ਧਿਰ ਦਾ ਲੀਡਰ ਬੋਲ ਰਿਹਾ। ਇਹ ਭਾਈ ਗੁਰਜੀਤ ਸਿੰਘ ਦੀ ਪ੍ਰਾਪਤੀ ਹੈ ਕਿ ਇਸ ਮੁੱਦੇ ਤੇ ਚਰਚਾ ਸ਼ੁਰੂ ਹੋਈ ਆ। ਨਹੀਂ ਤਾਂ ਤੁਸੀਂ ਦੱਸ ਦਿਓ ਕਿ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲਾਂ ਪੰਜ ਸਾਲ ਰਹੀ ਕਾਂਗਰਸ ਦੀ ਸਰਕਾਰ, ਉਹ ਤੋਂ ਪਹਿਲਾਂ ਰਹੀ ਅਕਾਲੀ ਦਲ ਦੀ ਸਰਕਾਰ, ਕਦੇ ਇਸ ਮੁੱਦੇ ਤੇ ਇਸ ਲੈਵਲ ਦੀ ਬਹਿਸ ਹੋਈ ਹੈ? ਕਦੇ ਵੀ ਨਹੀਂ ਹੋਈ। ਇਹ ਭਾਈ ਗੁਰਜੀਤ ਸਿੰਘ ਦੀ ਹੀ ਦੇਣ ਹੈ ਕਿ ਇਸ ਕਾਨੂੰਨ ਦੇ ਬਾਰੇ ਅੱਜ ਇੱਕ ਪੰਜਾਬ ਪੱਧਰੀ ਚਰਚਾ ਚੱਲ ਰਹੀ ਹੈ।
ਤੇ ਹੁਣ ਤੁਸੀਂ ਕਿਵੇਂ ਦੇਖਦੇ ਹੋ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਬਿੱਲ ਜ਼ਰੂਰ ਪੇਸ਼ ਕਰਾਂਗੇ ਉੱਥੇ, ਪਰ ਉਸ ਤੋਂ ਬਾਅਦ ਕਾਨੂੰਨ ਕਦੋਂ ਬਣਦਾ ਉਹਦੇ ਬਾਰੇ ਚਰਚਾਵਾਂ ਹੁੰਦੀਆਂ, ਅਸੀਂ ਵਿਊ ਲਵਾਂਗੇ, ਉਹਦੇ ਨਾਲ ਸਹਿਮਤ ਹੋ ਤੁਸੀਂ?
ਨਹੀਂ, ਮੈਂ ਸਹਿਮਤ ਨਹੀਂ ਹੈਗਾ ਜੀ। ਇਸ ਕਰਕੇ ਨਹੀਂ ਮੈਂ ਸਹਿਮਤ ਹੈਗਾ ਕਿ ਇਹ ਪਹਿਲੀ ਗੱਲ ਤਾਂ ਇਹ ਕੈਬਨਿਟ ਦੇ ਵਿੱਚੋਂ ਪਾਸ ਕਰਨ। ਉਸ ਜਿਹੜਾ ਡਰਾਫਟ ਸਾਨੂੰ ਹੋਮ ਡਿਪਾਰਟਮੈਂਟ ਨੇ ਇਹਨਾਂ ਦੇ ਨੇ ਉਪਲਬਧ ਕਰਾਇਆ, ਇਹਨਾਂ ਨੇ ਇੱਕ ਖਰੜਾ ਤਿਆਰ ਕੀਤਾ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਆ, ਸ਼ਾਇਦ ਚੌਦਾਂ ਨੰਬਰ ਹੈ, ਮੇਰੇ ਨੰਬਰ ਧਿਆਨ 'ਚ ਨਹੀਂ ਪੂਰਾ, ਉਹਦੇ ਵਿੱਚ ਇਹ ਪ੍ਰੋਵੀਜ਼ਨ ਆ ਕਿ ਜੇ ਸਰਕਾਰ ਨੂੰ ਇਸ ਬਿੱਲ ਵਿੱਚ ਕੋਈ ਘਾਟ ਲੱਗਦੀ ਹੈ ਤਾਂ ਦੋ ਸਾਲ ਦਾ ਸਮਾਂ ਰੱਖਿਆ ਹੋਇਆ ਉਹਦੇ ਵਿੱਚ ਸੋਧ ਕਰਨ ਲਈ, ਅਮੈਂਡਮੈਂਟ ਹੋ ਸਕਦੀ ਹੈ, ਇਹਨਾਂ ਨੇ ਖੁਦ ਰੱਖਿਆ ਹੋਇਆ ਉਹਦੇ ਵਿੱਚ।
ਅਮੈਂਡਮੈਂਟ ਹੋ ਸਕਦੀ ਹੈ। ਪਰ ਉਹ ਕਹਿੰਦੇ ਅਸੀਂ ਡਰਾਫਟ ਕਰਕੇ ਰੱਖ ਲੈਣਾ, ਅਸੀਂ ਕਰਕੇ ਪੱਕਾ ਹੀ ਤਾਰਾਂਗੇ ਫਿਰ।
ਨਹੀਂ ਨਹੀਂ, ਪੱਕਾ ਕਦੋਂ ਉਤਾਰਨਗੇ? ਜਾਂ ਤਾਂ ਇਹ ਕੋਈ ਟਾਈਮ ਟਾਈਮ ਬਾਉਂਡ ਲੈਣ, ਸੁਜੈਸ਼ਨ ਲੈਣੇ ਨੇ ਤਾਂ ਭਗਵੰਤ ਮਾਨ ਦੱਸਣ ਕਿ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ ਅਸੀਂ ਸੁਜੈਸ਼ਨ ਲਵਾਂਗੇ, ਮਹੀਨੇ ਬਾਅਦ ਦੁਬਾਰੇ ਸੈਸ਼ਨ ਸੱਦਾਂਗੇ ਤੇ ਇਹਨੂੰ ਪਾਸ ਕਰ ਦਾਂਗੇ।
ਉਸ ਦਿਨ ਕਿਹੜੇ ਕਿਹੜੇ ਧਰਮਾਂ ਦੇ ਜਿਹੜੇ ਨੁਮਾਇੰਦੇ ਤੁਹਾਡੇ ਨਾਲ ਸੀ, ਸਾਰਿਆਂ ਦੀ ਰਾਏ ਤੁਹਾਡੇ ਨਾਲ ਮਿਲਦੀ ਸੀ?
ਹਾਂਜੀ, ਬਿਲਕੁਲ ਮਿਲਦੀ ਰਹੀ ਆ। ਇੱਥੇ ਹੋਮ ਡਿਪਾਰਟਮੈਂਟ ਦੇ ਐਲ ਕੇ ਯਾਦਵ ਇਹਨਾਂ ਨੇ ਨਿਯੁਕਤ ਕੀਤੇ ਸੀ ਸੀਐਮ ਆਫਿਸ ਵੱਲੋਂ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਉੱਥੇ ਜਿਹੜੇ ਮੋਰਚਾ ਕੋਆਰਡੀਨੇਟਰ ਨੇ ਗੁਰਪ੍ਰੀਤ ਸਿੰਘ, ਉਹ ਰਜੇਸ਼ ਸਵਾਮੀ ਰਜੇਸ਼ਵਰ ਜੀ ਨੇ ਸਨਾਤਨ ਮਤ ਤੋਂ, ਕੈਥੋਲਿਕ ਚਰਚ ਦੇ ਫਾਦਰ ਸੀਗੇ, ਸ਼ਾਹੀ ਇਮਾਮ ਨੇ ਲੁਧਿਆਣੇ ਤੋਂ, ਉਹਨਾਂ ਦੇ ਐਡਵੋਕੇਟ ਤੇ ਉਹਨਾਂ ਦੇ ਜ਼ਿਲ੍ਹੇ ਦਾ ਪ੍ਰਧਾਨ ਨੇ ਦਿਲਬਰ ਖਾਨ ਜੀ ਪਟਿਆਲੇ ਤੋਂ, ਉਹ ਸਾਰੇ ਉੱਥੇ ਨਾਲ ਜਾ ਕੇ ਸਾਰੀ ਗੱਲਬਾਤ ਸੁਣ ਕੇ ਆਪਣੀ ਸਹਿਮਤੀ ਦੇ ਕੇ ਗਏ ਨੇ।
ਇੱਕ ਮਤ ਸੀ ਸਾਰੇ?
ਬਿਲਕੁਲ ਇੱਕ ਮਤ ਸੀ। ਉਹ ਕੱਲ ਵੀ ਇੱਥੇ ਮੋਰਚੇ ਤੇ ਆ ਕੇ ਸਹਿਮਤੀ ਦੇ ਕੇ ਗਏ ਨੇ।
ਹੁਣ ਫਿਰ ਸੁਝਾਅ ਕਿਹਦੇ ਲੋੜੀਂਦੇ, ਤੁਹਾਨੂੰ ਕੀ ਲੱਗਦਾ ਕਿਹਦੇ ਸੁਝਾਵਾਂ ਦੀ ਲੋੜ ਆ ਸਰਕਾਰ ਨੂੰ?
ਅਸੀਂ ਇਹ ਨਹੀਂ, ਮੈਨੂੰ ਇਹਨਾਂ ਦੇ ਸ਼ੱਕ ਆ ਜੀ ਨੀਅਤ ਤੇ, ਕਿ ਇਹ ਸੁਝਾਅ ਨਹੀਂ ਲੈਣਾ ਚਾਹੁੰਦੇ। ਇਹ ਜਾਂ ਤਾਂ ਅਰਵਿੰਦ ਕੇਜਰੀਵਾਲ ਜਾਂ ਸੈਂਟਰ ਦੀ ਭਾਜਪਾ ਸਰਕਾਰ ਦੇ ਦਬਾਅ ਵਿੱਚ ਨੇ। ਸੁਝਾਅ ਦੀ ਗੱਲ ਤਾਂ ਇਹ ਸਿਰਫ ਇਸ ਗੱਲ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਕਰ ਰਹੇ ਨੇ। ਜੇ ਇਹਨਾਂ ਦੀ ਨੀਅਤ ਸਾਫ਼ ਹੋਵੇ ਤਾਂ ਇਹ ਕੈਬਨਿਟ ਦੇ ਵਿੱਚੋਂ ਪਾਸ ਕਰ ਦੇਣ, ਸੁਝਾਅ ਲੈਣੇ ਨੇ ਫੇਰ ਅਮੈਂਡਮੈਂਟ ਕਰ ਲੈਣ ਉਹਦੇ ਵਿੱਚ, ਜਾਂ ਉਹਨੂੰ ਟਾਈਮ ਬਾਉਂਡ ਕਰਨ ਕਿ ਸੁਝਾਅ ਲੈਣ ਦੀ ਜਿਹੜੀ ਪ੍ਰਕਿਰਿਆ ਉਹ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ ਉਹਨੂੰ ਟਾਈਮ ਬਾਉਂਡ ਕਰਨ ਤੇ ਸਪੈਸ਼ਲ ਸੱਦਣਾ। ਪਹਿਲਾਂ ਦੇਖੋ, ਸੈਸ਼ਨ ਜਿਹੜਾ ਇੱਕ ਦਸ ਗਿਆਰਾਂ ਤਰੀਕ ਦਾ ਸੱਦਿਆ ਗਿਆ ਨਾ, ਸਰਕਾਰ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਬੇਅਦਬੀ ਦਾ ਕਾਨੂੰਨ ਪਾਸ ਕਰਨ ਵਾਸਤੇ ਸਪੈਸ਼ਲ ਸਦਨ ਸੱਦਿਆ ਗਿਆ ਇਹ, ਪਰ ਦੋ ਦਿਨ ਦੇ ਵਿੱਚ ਇਹਨਾਂ ਨੇ ਉਸ ਤੇ ਬਿਲਕੁਲ ਕੋਈ ਗੱਲ ਨਹੀਂ ਕੀਤੀ ਹੈਗੀ। ਇੱਕ ਸੀ I S F ਜਿਹੜੀ ਉੱਥੇ ਭਾਖੜਾ ਨੰਗਲ ਡੈਮ ਤੋਂ ਹਟਾਉਣ ਵਾਸਤੇ ਇਹਨਾਂ ਨੇ ਮਤਾ ਪਾਇਆ, ਤਾਂ ਤੁਸੀਂ ਕੱਲ੍ਹ ਦਾ ਮੈਂ ਸਾਰਾ ਸੁਣਿਆ ਸੀ ਉਹ ਸੰਸਦ ਦੇ ਵਿੱਚ ਵਿਧਾਨ ਸਭਾ ਜੋ ਕਾਰਵਾਈ ਹੋਈ, ਪਹਿਲੇ ਪੰਜ ਮਿੰਟਾਂ ਦੇ ਵਿੱਚੋਂ ਮਤਾ ਪਾਸ ਹੋ ਗਿਆ ਸੀ। ਮੌਜੂਦਾ ਸਰਕਾਰ ਵੱਲੋਂ ਪੇਸ਼ ਕੀਤਾ ਗਿਆ, ਸਪੀਕਰ ਸਾਹਿਬ ਨੇ ਪੜ੍ਹਿਆ, ਪ੍ਰਤਾਪ ਸਿੰਘ ਬਾਜਵਾ ਨੇ ਸਹਿਮਤੀ ਦੇਤੀ। ਜਦੋਂ ਇੱਕ ਮਤੇ ਤੇ ਸਰਕਾਰ ਨੇ ਪੇਸ਼ ਕੀਤਾ, ਵਿਰੋਧੀ ਧਿਰ ਨੇ ਸਹਿਮਤੀ ਦੇਤੀ, ਤਾਂ ਵਿਧਾਨ ਸਭਾ ਦੇ ਵਿੱਚ ਟਾਈਮ ਕਿਉਂ ਖਰਾਬ ਕੀਤਾ ਗਿਆ? ਇਹ ਅਗਲੇ ਮਤੇ ਤੇ ਗੱਲ ਕਰਦੇ। ਮੈਂ ਤਾਂ ਸਮਝਦਾ ਕਿ ਕਿਤੇ ਨਾ ਕਿਤੇ ਇਹਨਾਂ ਦੀ ਨੀਅਤ ਵਿੱਚ ਹੁਣ ਖੋਟ ਆ ਗਿਆ। ਜੋ ਪਹਿਲਾਂ ਸਟੇਟਮੈਂਟਾਂ ਦਿੱਤੀਆਂ ਗਈਆਂ, ਸਾਡੇ ਨਾਲ ਮੀਟਿੰਗਾਂ 'ਚ ਸਾਨੂੰ ਵਿਸ਼ਵਾਸ ਦਿੱਤੇ ਗਏ, ਅੱਜ ਉਸ ਮੁਤਾਬਕ ਹਾਲਾਤ ਨਹੀਂ, ਸਰਕਾਰ ਉਸ ਮੁਤਾਬਕ ਕੰਮ ਨਹੀਂ ਕਰ ਰਹੀ, ਸਰਕਾਰ ਕਿਸੇ ਨਾ ਕਿਸੇ ਦਬਾਅ ਦੇ ਵਿੱਚ ਹੈ।
ਬਿਲਕੁਲ। ਸੋ ਜਿਹੜਾ ਬੇਅਦਬੀ ਕਾਨੂੰਨਾਂ ਬਾਰੇ ਸਰਕਾਰ ਦੇ ਕੋਲ ਪਹੁੰਚ ਕਰਨਾ, ਸਰਕਾਰ ਵੱਲੋਂ ਉਹ ਭਰੋਸਾ ਦੇਣਾ, ਉਤਸ਼ਾਹ ਲੋਕਾਂ ਦਾ ਵੱਧ ਜਾਣਾ ਕਿ ਸ਼ਾਇਦ ਹੁਣ ਬੇਅਦਬੀਆਂ ਦੇ ਉੱਤੇ ਕਾਨੂੰਨ ਬਣ ਜਾਊਗਾ। ਦਸ ਤਰੀਕ ਨੂੰ ਆਉਂਦੀ ਦਸ ਤਰੀਕ ਨੂੰ ਜੋ ਸੈਸ਼ਨ ਸੱਦਿਆ ਗਿਆ ਉਹਦੇ ਵਿੱਚ ਕਾਨੂੰਨ ਬਣ ਜਾਊਗਾ, ਪਰ ਉਹ ਉਤਸ਼ਾਹ ਹੁਣ ਲੋਕਾਂ ਦਾ ਵੀ ਠੰਡਾ ਪੈਂਦਾ ਦਿਖ ਰਿਹਾ ਤੇ ਇਹਨਾਂ ਦਾ ਸਵਾਲ ਜਿਹੜਾ ਹੈਗਾ ਸਰਕਾਰ ਦੀ ਨੀਅਤ ਦੇ ਉੱਤੇ ਵੀ ਉਹ ਜਿਹੜਾ ਖੜਾ ਹੁੰਦਾ ਤੇ ਸ਼ੱਕੀ ਨਿਗਾਹ ਦੇ ਨਾਲ ਹੁਣ ਇਹ ਵੀ ਸਰਕਾਰ ਨੂੰ ਦੇਖ ਰਿਹਾ ਕਿ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਇੰਨੇ ਭਰੋਸੇ ਦੇ ਨਾਲ ਜਾਂ ਸੌ ਪਰਸੈਂਟ ਸਕਾਰਾਤਮਕਤਾ ਦੇ ਨਾਲ, ਪੋਜ਼ਿਟਿਵਿਟੀ ਦੇ ਨਾਲ ਗੱਲ ਕੀਤੀ ਸੀ, ਤਾਂ ਫਿਰ ਅੱਜ ਕੀ ਹੋ ਗਿਆ? ਕਿਹਦਾ ਦਬਾਅ ਪਿਆ ਹੁਣ? ਵਿਰੋਧੀ ਪਾਰਟੀਆਂ ਦਾ ਪਿਆ, ਕੇਂਦਰ ਦਾ ਦਬਾਅ ਪਿਆ, ਜਾਂ ਦਿੱਲੀ ਦੀ ਉਹ ਜਿਹੜੀ ਪ੍ਰਤੀਨਿਧਤਾ ਕਰਨ ਵਾਲੀ ਟੀਮ ਆ ਕੇ ਪੰਜਾਬ ਦੇ ਵਿੱਚ ਬੈਠੀ ਹੈ, ਜਾਂ ਉਹਨਾਂ ਦਾ ਦਬਾਅ ਪਿਆ? ਆਖਰ ਮੁੱਖ ਮੰਤਰੀ ਸਾਹਿਬ ਦੇ ਸ਼ਬਦ ਜਿਹੜੇ ਇੰਨੇ ਕੌਨਫੀਡੈਂਟ ਸੀ, ਜੋ ਬਿਆਨ ਉਹਨਾਂ ਨੇ ਬੜੇ ਕੌਨਫੀਡੈਂਸ ਦੇ ਨਾਲ ਦਿੱਤਾ ਸੀ ਕਿ ਕਾਨੂੰਨ ਹੁਣ ਬਣ ਕੇ ਹੀ ਰਹੇਗਾ, ਹੁਣ ਪੂਰਾ ਭਰੋਸਾ ਤੁਹਾਨੂੰ ਦੇ ਦਿੱਤਾ, ਉਹ ਗੱਲਾਂ ਜਿਹੜੀਆਂ ਹੈਗੀਆਂ ਹੁਣ ਬਦਲਦੀਆਂ ਕਿਉਂ ਦਿਖਾਈ ਦੇ ਰਹੀਆਂ? ਹੁਣ ਤਾਂ ਸਵਾਲ ਇਸ ਗੱਲ ਦੇ ਉੱਤੇ ਵੀ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਿ ਇਸ ਕਾਨੂੰਨ ਦੇ ਉੱਤੇ ਕੋਈ ਚਰਚਾ ਹੋਵੇਗੀ ਵੀ ਜਾਂ ਨਹੀਂ ਹੋਵੇਗੀ, ਜੇ ਹੁੰਦੀ ਹੈ ਤਾਂ ਕਿੰਨੀ ਕੁ ਹੁੰਦੀ ਹੈ, ਜੇਕਰ ਸੁਝਾਅ ਲਏ ਜਾਂਦੇ ਆ ਤਾਂ ਟਾਈਮ ਬਾਉਂਡ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਕਾਨੂੰਨ ਬਣੂਗਾ ਕੀ ਬਣੇਗਾ ਜਾਂ ਸਿਰਫ ਠੰਡੇ ਬਸਤੇ ਪਏਗਾ, ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.